ਹੋਣਾ ਹੀ ਹੋਣਾ। ਇਸ ਤਰ੍ਹਾਂ ਹੀ ਜਿਹੜੀ ਜਾਨਵਰਾਂ ਦੀ ਖੁਰਾਕ ਆ, ਜੇ ਤੁਸੀਂ ਸਹੀ ਤਰੀਕੇ ਨਾਲ
ਜੀ।
ਭੁੱਖ ਵੱਧ ਮੰਨਣਗੇ ਜਦੋਂ ਹਰੀਆਂ ਬਿੱਠਾਂ ਮਾਰਦੇ ਆ।
ਪਾਉਂਦੇ ਆ। ਹਾਂ,
ਹੂੰ।
ਐਕਸ਼ਨ ਹੋ ਜਾਂਦੇ ਨੇ ਪੂਰੇ।
ਫੜਨਾ ਤਾਂ ਹੁਣ ਆਪਦੇ ਬੰਦੇ ਨੇ ਆ ਜਿਹੜੇ
ਬਿਲਕੁਲ।
ਹੂੰ।
ਰੱਖੇ ਆ।
ਹਰੀਆਂ ਨਾ,
ਪਹਿਲੋਂ ਨਹੀਂ ਸੀ ਇਹ ਬਿਮਾਰੀਆਂ ਜਦੋਂ ਅਸੀਂ ਛੱਡਦੇ ਸੀ ਬਾਜੀ।
ਹੂੰ।
ਸਹੀ ਆ।
ਹੂੰ।
ਇਹ ਬਿਮਾਰੀਆਂ ਬਣੀਆਂ ਦੋ ਹਜ਼ਾਰ ਪੰਦਰਾਂ ਤੋਂ।
ਬਈ ਕੀ ਕਾਰਨ ਕੀ ਬਣਿਆ ਬਿਮਾਰੀਆਂ ਜਿਹੜੀਆਂ ਨਵੀਆਂ, ਨਵੀਂ ਤੋਂ ਨਵੀਂ ਬੰਦਿਆਂ 'ਚ ਵੀ, ਜਾਨਵਰਾਂ 'ਚ ਨਵੀਂ ਤੋਂ ਨਵੀਂ ਬਿਮਾਰੀ ਬਣ ਰਹੀ ਆ?
ਇਹ ਹੁਣ ਆਪਾਂ ਆਪਾਂ ਨੂੰ ਵੀ ਬੁਖਾਰ ਹੋ ਕੇ ਉਤਰ ਜਾਂਦੇ, ਹੁਣ ਕਦੇ ਸੈੱਲ ਘੱਟ ਗਏ, ਕਦੇ ਉਵੇਂ ਹੀ ਇਹ ਬਣ ਗਏ।
ਜਿਹੜੀਆਂ ਇਹ ਬਿਮਾਰੀਆਂ ਦਾ ਕਾਰਨ ਆ, ਇਹ ਕੈਮੀਕਲ ਵੀ ਆ। ਹੁਣ ਆਪਣੇ ਪਾਣੀ ਦੇ ਵਿੱਚ ਬਹੁਤ ਖਰਾਬੀ ਆ ਗਈ, ਕਣਕ ਜੂਰੀ ਵਾਲੀ ਸਪਰੇਅ, ਰੇਹਾਂ, ਇਹਨਾਂ ਦਾ ਵੀ ਬਹੁਤ ਫਰਕ ਪੈਂਦਾ।
ਹੂੰ ਪਾਣੀ ਦੇ ਕੈਮਰੇ ਆਹ ਲਾ ਲਓ ਤੁਸੀਂ ਕਣਕ ਸਪਰੇਅ ਸਪਰੂ।
ਹੁਣ ਸਾਰੀਆਂ ਚੀਜ਼ਾਂ ਦੇ ਸਪਰੇਹਾਂ ਹੁੰਦੀਆਂ ਨੇ।
ਅੱਗੇ ਨਾਰਮਲੀ ਹੁੰਦੀ ਸੀ ਹਰੇਕ ਚੀਜ਼, ਹੁਣ ਸਪਰੇਅ ਤੋਂ ਬਿਨਾਂ ਹੁੰਦੀ ਨਹੀਂ, ਬੰਦਾ ਕਰੂ ਵੀ ਕੀ।
ਹੂੰ। ਹੂੰ। ਆਪਾਂ ਮੰਨ ਕੇ ਚਲੋ ਬਾਈ ਵੀ ਆਪਣਾ ਕੋਈ ਅਣਜਾਣ ਬੰਦਾ, ਚਲੋ ਉਹਨੇ ਗਲਤੀ ਹੋ ਗਈ, ਨਹੀਂ ਪਤਾ ਲੱਗਿਆ, ਉਹਨੂੰ ਹਰੀਆਂ ਪਿੱਠਾਂ ਲੱਗ ਗਈਆਂ, ਉਹਦਾ ਉਸ ਤੋਂ ਬਾਅਦ ਦਾ ਬਈ ਇਲਾਜ ਕੀ ਆ ਜਿਹੜਾ ਆਪਾਂ?
ਮੈਟਰੋਜੈਲ ਦੀ ਗੋਲੀ ਆ ਜਿਹੜੀ ਗੁਲਾਬੀ ਜੀ ਹੁੰਦੀ ਆ ਉੱਤੇ, ਉਹਦੇ ਚਾਰ ਟੋਟੇ ਕਰ ਲਓ।
ਹੂੰ। ਮੈਟਰੋਜੈਲ ਬਾਈ।
ਹਾਂ, ਉਹ ਤਿੰਨ ਦਿਨ ਦੇ ਕਬੂਤਰ ਨੂੰ ਦਾਣਿਆਂ ਤੋਂ ਬਾਅਦ,
ਹੂੰ।
ਕਿਉਂਕਿ ਲਾਲੀ ਵੀਰ ਉਹਨਾਂ ਦੇ ਤਜਰਬੇ ਨੇ ਬਹੁਤ ਜ਼ਿਆਦਾ।
ਹੂੰ।
ਤੇ ਉਹਦੇ ਨਾਲ ਹੋ ਜਾਂਦਾ।
ਹੁਣ ਤੁਸੀਂ ਐਂ ਦੱਸੋ ਵੀ ਉਸਤਾਦ ਜਸਵੀਰ ਬਾਦਲ ਜੀਆਂ ਨਾਲ ਜਿਨ੍ਹਾਂ ਨੇ ਕਬੂਤਰ ਉਡਾਏ ਆ, ਉਹਨਾਂ ਲਵੇ, ਕਿਉਂਕਿ ਲਾਈਫ ਆ ਪ੍ਰੈਕਟੀਕਲ ਤੇ।
ਜੀ।
ਇੱਥੇ ਬੈਠੇ, ਇੱਥੇ ਬਾਜੀ ਛੱਡੀ ਸੀਗੀ ਕਲਸੀਆਂ ਬਾਈ ਮੇਲੇ ਦਾ ਛੱਡਿਆ ਸੀ ਕਬੂਤਰ, ਉਹਨਾਂ ਨੇ ਦੋਨੇ ਭਾਈ ਆਏ ਸੀ ਇੱਥੇ ਇਹ ਪਿੰਡ।
ਜੀ। ਜੀ। ਜੀ।
ਅਸੀਂ ਮੇਲੇ ਉਹਨਾਂ ਦੇ ਨਾਲ ਸੀ, ਮੇਲੇ ਦਾ ਕਬੂਤਰ ਸਾਰਿਆਂ ਨਾਲੋਂ ਵੱਧ ਉੜਿਆ ਉੱਥੇ।
ਜੀ।
ਕਈ ਕਈ ਖਿਡਾਰੀ ਹਾਰ ਜਾਂਦਾ, ਇਹ ਨਹੀਂ ਹੁੰਦਾ।
ਹੂੰ।
ਮੇਲੇ ਹੁਣੀ ਵੀ ਪੂਰੇ ਟੌਪ ਖਿਡਾਰੀ ਸੀ। ਮੇਰੀ ਗੱਲ ਸੁਣਾ, ਮੇਲੇ ਹੁਣੀ ਆਪਦੇ ਟਾਈਮ 'ਚ ਬਹੁਤ ਆਪਣੇ ਹਿਸਾਬ ਨਾਲ ਬਹੁਤ ਟੌਪ ਸੀ ਬਈ ਉਹ ਬੰਦੇ।
ਹੂੰ।
ਆਪਾਂ ਉਹਨਾਂ ਦੇ ਦੇਖੇ ਆ।
ਜੀ।
ਹਰੇਕ ਬੰਦੇ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੀ ਹੁੰਦਾ ਜਦੋਂ ਆਪਾਂ ਬੰਦੇ ਕੋਲੇ ਜਾਣਾ।
ਜੀ ਜੀ।
ਜੇ ਆਪਾਂ ਗੱਲਾਂ ਮਾਰ ਕੇ ਮੁੜਨਾ, ਹੀ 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 ਹਾ ਹਾ ਕਰਨਾ, ਫੇਰ ਨਹੀਂ ਸਿੱਖ ਹੁੰਦਾ।
ਹੂੰ। ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ।
ਉਹ ਬੰਦਿਆਂ ਨੇ ਵੀ ਕਬੂਤਰ ਉਡਾਈ ਆ ਯਾਰ, ਆਪਾਂ ਕਿਉਂ ਨਹੀਂ ਉਡਾ ਸਕਦੇ? ਸਾਰੇ ਉਡਾ ਸਕਦੇ ਆ ਬੰਦੇ, ਜਿਹੜਾ ਬੰਦਾ ਮਿਹਨਤ ਕਰੂ ਉਹਦੇ ਉੱਡਣਗੇ।
ਜੀ। ਤੇ ਨਵੇਂ ਬੰਦੇ ਜੀ ਇਹੀ ਚੱਕਰ ਆ ਵੀ ਉਲਝ ਜਾਂਦੇ ਆ, ਉਹੀ ਗੱਲ ਨੂੰ ਲੈ ਕੇ ਆਪਾਂ ਨੇ ਜਿਹੜਾ ਵੀ ਇਹ ਇੰਟਰਵਿਊ ਕਰਨ ਦਾ ਮਕਸਦ ਉਹੀ ਹੁੰਦਾ ਵੀ ਬੰਦੇ ਜਿਹੜੇ ਦੇਖ ਰਹੇ ਨੇ ਕੁਛ ਨਾ ਕੁਛ ਮਾੜਾ ਮੋਟਾ ਉਹਨਾਂ ਨੂੰ ਸੇਧ ਵੇਦ ਹੋਵੇ, ਸਿੱਖੇ।
ਉਦੋਂ ਬਾਈ ਕਬੂਤਰ ਰੱਖਣ ਨਹੀਂ ਦਿੰਦੇ ਸੀ ਘਰੇ ਉਹ ਟਾਈਮਾਂ 'ਚ।
ਹਾਂਜੀ।
ਉਹ ਟਾਈਮਾਂ 'ਚ ਕਬੂਤਰ ਜਵਾਕਾਂ ਨੂੰ ਰੱਖਣ ਹੀ ਨਹੀਂ ਦਿੰਦਾ ਸੀ ਕੋਈ ਘਰੇ।
ਹੂੰ।
ਉਹਨਾਂ ਨੂੰ ਐਂ ਆਉਂਦੇ ਪੜ੍ਹਦਾ ਮੈਂ ਨੌਵੀਂ 'ਚ ਸੀ, ਪਤਾ ਨਹੀਂ ਦਸਵੀਂ ਸੀ ਜਦੋਂ ਜਸਵੀਰ ਬਾਦਲ ਆਇਆ, ਉਦੋਂ ਮੇਲੇ ਕੋਲ ਹੀ ਸ਼ੌਂਕ ਪੂਰਾ ਕਰਦੇ ਸੀ ਜਾ ਕੇ।
ਬਿਲਕੁਲ। ਜੀ। ਜੀ।
ਹਾਂ, ਊਂ ਰੱਖੇ ਹੁੰਦੇ ਸੀ, ਬਾਜ਼ੀਆਂ ਨਹੀਂ ਛੱਡਣ ਦਿੰਦੇ ਸੀ ਘਰ ਦੇ
ਜੀ। ਜੀ।
ਵੀ ਬਾਜ਼ੀਆਂ ਛੱਡਣ ਦੇ। ਉਹ ਸਮਾਂ ਹੋਰ ਸੀ, ਹੁਣ ਸਮਾਂ।
ਹੂੰ।
ਬਾਕੀ ਵੀਰੇ ਨੇ ਤਰੱਕੀ ਕਰੀ ਆ, ਵੀਰ ਨੇ ਮਿਹਨਤ ਬਹੁਤ ਕਰੀ ਆ, ਆਪਣਾ ਜਾਨਵਰ ਬਣਾਏ ਆ। ਬਾਕੀ ਇਹ ਦੱਸਣਗੇ ਖੁਦ ਭਾਈ ਇਹ
ਹੂੰ।
ਹਾਂ
ਕਿਵੇਂ ਉਡਾਉਂਦੇ ਆ, ਕਿਵੇਂ ਡਾਈਆਂ ਕਰਾਉਂਦੇ ਆ, ਕਿਵੇਂ ਕਬੂਤਰ ਦੀ ਸਾਂਭ ਸੰਭਾਲ ਕਰਦੇ ਆ।
ਹੂੰ।
ਹੁਣ ਇਹਨਾਂ ਦਾ ਪ੍ਰੈਕਟੀਕਲ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ
ਲਾਲੀ ਵੀਰ ਵੀ ਘਟਾ ਗਿਆ। ਦੇਖੋ ਮੇਰੇ ਲਈ ਤਾਂ ਥੋੜਾ ਦੁਕਾਨਦਾਰੀ ਕਰਕੇ ਸਮਾਂ ਹੀ ਨਹੀਂ ਹੈ, ਕਿਉਂਕਿ ਆਪਾਂ ਐਵੇਂ ਕਹੀ ਜਾਈਏ, ਹੁਣ ਜੋ ਇਨਸਾਨ ਅੱਜ ਦੀ ਘੜੀ ਕਬੂਤਰ ਉਡਾ ਰਿਹਾ ਉਹਦਾ ਪ੍ਰੈਕਟੀਕਲ ਆ
ਹਾਂਜੀ, ਉਮਰ ਦੇ ਹਿਸਾਬ ਨਾਲ ਸਭ ਕੁਝ।
ਹੂੰ।
ਅੱਜ ਦੇ ਸਮੇਂ ਦਾ।
ਪਹਿਲਾਂ ਜਦੋਂ ਅਸੀਂ ਉਡਾਉਂਦੇ ਸੀ, ਮੰਨ ਕੇ ਚੱਲੋ ਤੁਸੀਂ ਵੀ ਦੋ ਹਜ਼ਾਰ ਅਠਾਰਾਂ ਸਤਾਰਾਂ ਅਠਾਰਾਂ ਦੇ, ਕੋਈ ਘਰੇ ਨਹੀਂ ਬਹਿੰਦੇ ਸੀ, ਕਦੇ ਕਿਤੇ ਜਾ ਵੜਨਾ, ਕਦੇ ਕਿਤੇ ਆੜੀਆਂ ਕੋਲੇ, ਹੁਣ ਤਾਂ ਜਾਂਦੇ ਆਉਂਦੇ ਨੀ।
ਹੂੰ।
ਜਾਂਦੇ ਹੋ।
ਠੀਕ ਹੈ।
ਹੁਣ ਇਹਨਾਂ ਦੀ ਉਮਰ ਆ ਉਡਾਉਣ ਦੀ।
ਹੁਣ ਇਹ ਤੁਹਾਨੂੰ ਵੀਰਾ ਵੀਰ ਦੱਸਣਗੇ ਭਾਈ ਵੀ ਕਿਵੇਂ ਡਾਈਆਂ ਹੁੰਦੀਆਂ ਨੇ।
ਉਹ ਲੱਗਿਆ ਜੀ।
ਕੋਈ ਗੱਲ ਨਹੀਂ, ਲਾਈ ਰੱਖੋ ਦਾ ਕੋਈ ਚੱਕਰ
ਹੁਣ ਪੁੱਛੋ ਇਹਨਾਂ ਨੂੰ, ਕਿਉਂਕਿ ਕਿਸੇ ਦਾ ਨਵੇਂ ਖਿਡਾਰੀ ਦਾ ਨਫਾ ਹੋ ਜਾਂਦਾ, ਫਾਇਦਾ ਹੋ ਜਾਂਦਾ।
ਨੀ। ਤੇ
ਕੀ ਲੈਣਾ ਬਾਈ?
ਆਪਾਂ ਇਕੱਲੀ ਗੱਲ ਵੀ ਵੀਰੇ ਬਾਈ ਤੇ ਨਹੀਂ ਸਿੱਟਣੀ, ਜਿਹੜੀ ਗੱਲ ਦਾ ਜੀ ਕਿਸੇ ਨੂੰ ਸਿੱਖਣ ਨੂੰ ਕੁਝ ਮਿਲਦਾ ਤੁਸੀਂ ਦੱਸਣੀ ਆ ਨਾਲ ਨਾਲ।
ਹਾਂ।
ਬਾਕੀ ਲਾਲੀ ਵੀਰ
ਆਪਾਂ ਦੱਸੀ ਤਾਂ ਹੈਗੀ ਆ,
ਹਾਂ,
ਬੈਠੇ ਆ, ਜਿਹੜਾ ਕੋਈ
ਦੱਸਿਆ ਤਾਂ ਹੈਗਾ ਹੁਣ ਹੁਣ ਇਹ ਇਹ ਵੀ ਦੱਸੇ,
ਤੇ
ਮਰਜ਼ੀ ਪੁੱਛੋ ਇਹਨਾਂ ਤੋਂ।
ਹੂੰ
ਉਸ ਤੋਂ ਬਾਅਦ ਆ ਜਾਂਦੀ ਨਹੀਂ
ਇਹ ਤੋਂ ਵੀ ਪੁੱਛੋ।
ਹੂੰ
ਉਸ ਵੀ ਤਾਂ ਵੀਰੇ ਦੀ ਆ।
ਹਾਂ,
ਹੂੰ ਉਸ ਤੋਂ ਬਾਅਦ
ਹੂੰ।
ਇਹ ਸਾਨੂੰ ਦਵਾ ਲਿਆ।
ਸਾਹ ਵੇਚਦਾ ਪਿਆ। ਹੂੰ, ਉਸ ਤੋਂ ਬਾਅਦ ਆ ਜਾਂਦੀ ਹੈ ਜੀ ਗੱਲ ਆਪਣੇ ਵੀ ਹਰੀਆਂ ਬਿੱਠਾਂ, ਚਿੱਟੀਆਂ ਬਿੱਠਾਂ ਚਰਬੀ ਵਾਲੀਆਂ, ਇਹ ਕਦੋਂ ਮਾਰਦਾ ਬਾਈ ਕਬੂਤਰ?
ਉਹ ਕੈਲਸ਼ੀਅਮ ਨਾਲ ਕੱਢਣ ਲੱਗ ਜਾਂਦਾ ਕਬੂਤਰ, ਇਹ ਬਹਿਰ ਆ ਯਾਰ, ਹਰੀਆਂ ਬਿੱਠਾਂ ਦਾ ਵੀ ਤੇ ਦੂਜਿਆਂ ਦਾ ਚਿੱਟੀਆਂ ਦਾ ਵੀ।
ਹਾਂ, ਕਬੂਤਰ ਬੈਰ ਵੀ। ਹੂੰ।
ਜੀ।
ਹਾਂ,
ਵਿੱਚ ਕਬੂਤਰ ਜ਼ੋਰ ਵੀ ਲਾਉਣ ਲੱਗ ਜਾਂਦੇ, ਘਰੇ ਬਾਹਲੇ ਉੱਡਦੇ ਆ, ਉਹ ਵੀ ਮਾਰਨ ਲੱਗੇ।
ਉਹ ਆਡਾ ਵੀਰੇ ਹਰੀਆਂ ਬਿੱਠਾਂ ਦਾ ਬਿੱਠ ਹੀ ਮਾਰ ਲੱਗ ਆ, ਚਿੱਟੀਆਂ
ਹਾਂ ਬਈ। ਹਾਂ।
ਹੂੰ।
ਇਹਦਾ ਬਿੱਠ ਹੀ ਮਾਰ ਲੱਗ।
ਬੈਠੇ ਕਬੂਤਰ ਕਿਹੜੇ ਬਾਈ ਇਹ ਚਿੱਟਿਆਂ?
ਹੂੰ ਬਸ।
ਇਹਦਾ ਲਾਲੀ ਵੀਰ ਕੋਈ ਹੱਲ ਹੈ ਜਿਹੜਾ ਚਿੱਟੀਆਂ ਬਿੱਠਾਂ ਮਾਰਦੇ ਨੇ?
ਇਹੀ ਦੇ ਦਿੰਦੇ ਆ ਜੀ, ਵਿੱਚ ਮਾੜੀ ਮੋਟੀ ਇਨਰੋਸਿਨ ਪਾ ਦਿੰਦੇ ਆ।
ਅੱਛਾ, ਐਨਰੋਸਿਨ ਜਾਣੀ ਇਹਦੇ ਲਈ ਫਾਇਦਾ ਕਰਦੀ ਆ।
ਹੂੰ।
ਹਾਂ,
ਹੂੰ।
ਠੀਕ, ਐਨਰੋਸਿਨ ਕਿੰਨੀ ਕੁ ਪਾਉਣੀ ਚਾਹੀਦੀ ਆ? ਕੀ ਮਿਕਦਾਰ ਆ, ਕੀ ਡੋਜ਼ ਆ ਉਹਦੀ?
ਦੋ ਕੁ ਐਮ ਐਲ ਪਾ ਦਿੰਦੇ ਹੁੰਦੇ ਆ,
ਕੁਝ
ਅੱਛਾ, ਦੋ ਦੋ ਲੀਟਰ ਦੇ ਵਿੱਚ ਦੋ ਐਮ ਐਲ ਐਨਰੋਸਿਨ।
ਉਹ ਦੋ ਲੀਟਰ ਪਾਣੀ ਚ। ਹਾਂ,
ਇਹ ਕਿੰਨੇ ਕੁ ਦਿਨ ਪਾਉਂਦੇ ਹੋ ਫਿਰ?
ਤਿੰਨ ਕੁ ਦਿਨ ਇਹ ਦੇਣੀ ਪੈਂਦੀ ਆ।
ਤਿੰਨ ਕੁ ਦਿਨ ਲਗਾਤਾਰ ਦੇਣ ਨਾਲ ਜਾਣੀ ਸਹੀ ਹੋ ਜਾਂਦਾ।
ਹਾਂ,
ਹੂੰ।
ਉਸ ਤੋਂ ਬਾਅਦ ਕੋਈ ਲੀਵਰ ਵਾਸਤੇ ਕੁਝ ਹੋਰ ਵੀ ਪਾਉਂਦੇ ਹੋ ਜਾਂ ਇਕੱਲੀ ਐਨਰੋਸਿਨ?
ਇਹਦਾ ਤਾਂ ਫਾਇਦਾ ਯਾਰ, ਹੋਰ ਕੋਈ ਕੋਈ ਬਸ ਇਹੀ ਦੋ ਤਿੰਨ ਚੀਜ਼ਾਂ ਦਿੰਦੇ ਆ ਜੀ।
ਜਾਂ ਬਰੋ ਬਰੋ ਪਾ ਦੇ ਲੀਵਰ ਵਾਸਤੇ।
ਅੱਛਾ ਅੱਛਾ, ਚਲੋ ਕਿਸੇ ਭਾਈ ਦਾ ਫਾਇਦਾ ਹੋ ਜਾਂਦਾ।
ਹਾਂ।
ਤੁਸੀਂ ਪੁਰਾਣੇ ਉਸਤਾਦਾਂ ਦੇ ਉਸਤਾਦਾਂ ਚੋਂ ਆ ਕੇ ਫਿਰ ਵੀ ਹੁਣ ਤੁਹਾਡੇ ਚੇਲੇ ਆ, ਗਾਹਾਂ ਉਹਨਾਂ ਦੇ ਵੀ ਚੇਲੇ ਬਣ ਗਏ।
ਹਾਂਜੀ ਹਾਂਜੀ।
ਹੂੰ।
ਦੱਸਣਾ ਚਾਹੀਦਾ, ਕਿਸੇ ਵੀਰ ਦਾ ਫਾਇਦਾ ਹੋ ਜਾਂਦਾ ਕਬੂਤਰਬਾਜ਼ ਦਾ।
ਇਹ ਤਾਂ ਹੈ।
ਬਾਕੀ ਵੀਰਾ ਦੱਸੂ ਭਾਈ ਇਹ ਕਿਵੇਂ ਉਡਾਈਆਂ ਕਰਾਉਂਦਾ। ਜਿੱਤਿਆ ਪਿਛਲੇ ਸਾਲ ਵੀ ਚੰਗੀਆਂ ਬਾਜ਼ੀਆਂ, ਮਿਹਨਤ ਨਾਲ ਜਿੱਤਿਆ ਹੈਗਾ।
ਹਾਂ, ਬਹੁਤ ਵਧੀਆ ਉੱਡੇ ਜੀ।
ਚਲੋ ਰੱਬ ਨੇ ਬਹੁਤ ਵਧੀਆ ਮਿਹਰ ਕਰੀ ਆ ਵੀਰੇ।
ਪਿਛਲੇ ਸਾਲ ਕਿੱਥੇ ਕਿੱਥੇ ਜਿੱਤੇ ਹੋ ਬਾਈ ਬਾਜੀਆਂ?
ਬਾਜ਼ੀਆਂ ਤਾਂ ਜਿੰਨੇ ਛੱਡੀਆਂ ਦੋ ਚਾਰ ਹੀ ਹਰੇ ਹਾਂ, ਸਾਰੀਆਂ ਹੀ ਜਿੱਤੇ ਆ ਜੀ।
ਹੂੰ।
ਇਹ ਸਾਡੇ ਗਰੁੱਪ ਹੈ ਬਣਾਇਆ ਸੀ।
ਇਹ ਏਰੀਏ 'ਚ ਹੀ ਛੱਡਦਾ ਬਾਜ਼ੀਆਂ ਇੱਥੇ, ਬਾਹਲੀ ਦੂਰ ਨਹੀਂ ਜਾਂਦਾ।
ਇੱਥੇ ਕੁ ਛੱਡੀਆਂ ਹਾਂ, ਇੱਥੇ ਬਾਜ਼ੀਆਂ ਵਧੀਆ ਹੁੰਦੀਆਂ ਨੇ ਜੀ ਆਪਣੇ।
ਹੂੰ।
ਹਾਂ।
ਹੂੰ। ਕਿਹੜੀਆਂ ਕਿਹੜੀਆਂ ਬਾਈ ਬਾਜੀਆਂ ਇਹਦੀ ਮੰਨ ਲਓ ਜੀ ਵਧੀਆ ਆਉਂਦੀਆਂ ਤੁਹਾਡੇ ਇੱਥੇ ਹਲਕੇ ਦੇ?
ਸਾਡੇ ਜੀ ਇੱਥੇ ਜਿਹੜੀਆਂ ਲਵੇ ਲਵੇ ਵਧੀਆ ਹੀ ਹੁੰਦੀਆਂ ਨੇ ਬਾਜ਼ੀਆਂ, ਇੱਕ ਹੀ ਉਦੋਂ ਵੀ ਵਧੀਆ ਨੇ,
ਹੂੰ। ਹੂੰ।
ਵੀ ਵਧੀਆ ਨਾਮ ਨੇ, ਜੀਪਾਂ ਜੂਪਾਂ, ਟਰੈਕਟਰ ਟਰੂਟਰ, ਗੱਡੀਆਂ ਗੁੱਡੀਆਂ।
ਹੂੰ। ਕਰਾਤੀਆਂ ਫਿਰ ਐਂਟਰੀਆਂ ਬਾਈ?
ਹਾਂ, ਐਂਟਰੀਆਂ ਕਰਾਈਆਂ ਹੋਈਆਂ ਨੇ, ਆਪਣੇ ਹੈਗੇ ਨੇ ਇਕਾਹਠ ਬਾਜ਼ੀਆਂ ਐਂਟਰੀਆਂ ਕਰਾਈਆਂ ਨੇ।
ਇਕਾਹਠ ਬਾਜੀਆਂ ਚ ਬਾਈ?
ਹਾਂ ਜੀ ਹਾਂ।
ਹੂੰ।
ਸਾਡੇ ਇੱਥੇ ਕਲੱਬ ਆਪ ਬਣਿਆ ਹੋਇਆ, ਕੋਈ ਤੇਰਾਂ ਬਾਜ਼ੀਆਂ ਨੇ, ਕੋਈ ਸੋਲਾਂ ਬਾਜ਼ੀਆਂ ਨੇ, ਕੋਈ ਦਸ ਨੇ, ਕੋਈ ਪੰਜ ਨੇ, ਐਂ ਲਗਾਤਾਰ ਬਾਜ਼ੀਆਂ ਵਧੀਆ ਨੇ।
ਹੂੰ। ਹੂੰ।
ਛੱਡਾਂਗੇ, ਸਾਰੀਆਂ ਛੱਡਾਂਗੇ।
ਠੀਕ ਆ। ਜ਼ਿਆਦਾ ਬਾਈ ਕਲੱਬਾਂ ਦੀਆਂ ਬਾਜੀਆਂ ਛੱਡਦੇ ਹੋ ਜਾਂ ਖੁੱਲੀਆਂ ਬਾਜੀਆਂ ਵੀ ਛੱਡ ਲੈਂਦੇ ਹੋ?
ਕਲੱਬਾਂ ਦੀਆਂ ਇੱਧਰ ਐਂਟਰੀ ਬਹੁਤ ਨੇ, ਖੁੱਲੇ ਛੱਡਣ ਦੀ ਲੋੜ ਹੀ ਨਹੀਂ ਪੈਂਦੀ, ਚਾਹੇ ਕਬੂਤਰ ਮੁੱਕ ਮੁੱਕ ਜਾਂਦੇ ਜੀ।
ਹੂੰ। ਹੂੰ।
ਇੱਧਰ ਬਾਜ਼ੀਆਂ ਪੂਰੀਆਂ ਵਧੀਆ ਹੁੰਦੀਆਂ ਨੇ।
ਬਾਈ ਖੁੱਲੀ ਬਾਜੀ ਤੇ ਕਲੱਬ ਵਾਲੀ ਦੇ ਵਿੱਚ ਤੁਹਾਨੂੰ ਕੋਈ ਐ ਫਰਕ ਲੱਗਦਾ ਹੈਗਾ?
ਕਲੱਬ ਵਾਲੀ ਦਾ ਜੀ ਐਂ ਫਾਇਦਾ, ਜਿੰਨੇ ਕਬੂਤਰ ਹੈਗੇ ਉਨੇ ਕੀ ਹੁੰਦੇ ਆ।
ਹੂੰ।
ਖੁੱਲੀ ਤੇ ਪਤਾ ਨਹੀਂ ਸੌ ਵੱਧ ਹੋ ਜੇ, ਫਿਰ ਮੁੜ ਕੇ ਬਾਹਲਾ ਔਖਾ ਹੁੰਦਾ ਜੀ।
ਹੂੰ।
ਇੱਕ ਹੀ ਛਾਪੇਬਾਜ਼ੀ ਹੋਈ ਖੁੱਲੀ, ਢਾਈ ਤਿੰਨ ਸੌ ਕਬੂਤਰ ਹੋ ਗਿਆ, ਦੋ ਘੰਟੇ ਦਾ ਉੱਲੇ ਹੀ ਲੱਗੀ ਗਏ ਆ, ਉਹਦਾ ਫਿਰ ਨਜ਼ਾਰਾ ਨਹੀਂ ਆਉਂਦਾ ਜੀ।
ਹੂੰ। ਹੂੰ। ਹੂੰ।
ਇੱਥੇ ਸੌ ਕਬੂਤਰ ਪਤਾ ਵੀ ਸੌ ਹੀ ਸੁੱਟਣਾ, ਉਹਨੇ ਖੁੱਲੀ ਬਾਜੀ ਕਰਾਈ ਛਾਪੇ ਉੱਤੇ,
ਹੂੰ।
ਸਾਫ ਨਹੀਂ ਵਧੀਆ ਹੁੰਦਾ।
ਉਹ ਨਿਸ਼ਾਬ ਨਹੀਂ ਹੁੰਦਾ ਜੀ, ਨਾ ਪਤਾ ਲੱਗਦਾ ਬੈਠੇ ਦਾ ਨਾ ਕਬੂਤਰ ਉੱਡਦੇ ਦਾ, ਆਹ ਚੱਕਰ ਬਣ ਜਾਂਦਾ।
ਹੂੰ। ਹੂੰ। ਬਈ ਬਾਜੀ ਛੱਡਣ ਤੋਂ ਪਹਿਲਾਂ ਮੈਂ ਮੰਨ ਕੇ ਚੱਲੋ ਕਬੂਤਰ ਨੂੰ ਬਾਜੀ ਛੱਡਣਾ, ਉਹਦੀ ਜਿਹੜੀ ਸਾਂਭ ਆ, ਆਪਾਂ ਕਿਸੇ ਨੂੰ ਕਬੂਤਰ ਫੜਾ ਦਿੰਦੇ ਆ ਵੀ ਹਾਂ ਮੇਰਾ ਕਬੂਤਰ ਸਾਂਭ ਦੇ, ਵੀ ਇੱਕ ਰਾਤ ਚ ਤਾਂ ਸਾਂਭਦਾ ਨਹੀਂ, ਉਹ ਜਿਹੜੀ ਅਸਲੀ ਬਈ ਸਾਂਭ ਆ ਗੇੜਿਆਂ ਤੋਂ ਸ਼ੁਰੂ ਹੋ ਜਾਂਦੀ ਆ ਜਾਂ ਇੱਕ ਰਾਤ ਚ ਹੀ ਹੁੰਦੀ ਆ?
ਨਹੀਂ ਨਹੀਂ, ਗੇੜਿਆਂ ਤੋਂ ਹੁੰਦੀ ਹੈ ਜੀ।
ਉਹ ਤਾਂ
ਹੂੰ।
ਹੁਣ ਇੱਕ ਦਿਨ ਤਾਂ ਕੀ ਕਰ ਦੂ ਬੰਦਾ?
ਬੱਚੇ ਦਾ।
ਹੂੰ।
ਪਹਿਲੀ ਗੱਲ ਜਦੋਂ ਆਪਾਂ ਕਬੂਤਰ ਕਿਸੇ ਨੂੰ ਫੜਾਉਣਾ ਵੀ ਅਸਮਾਉਣਾ, ਉਹਨੂੰ ਪੰਜ ਦਸ ਦਿਨ ਜਾਲਤ ਪਾਓ।
ਹੂੰ।
ਕਿਸੇ ਘਰੇ ਜੀ ਨਹੀਂ ਲਾਉਂਦਾ ਜਾ ਕੇ, ਆਪਾਂ ਨੂੰ ਨੀਂਦ ਨਹੀਂ ਆਉਂਦੀ ਕਿਸੇ ਘਰੇ ਜਾ ਵੜੀ, ਜਿੱਥੇ ਬੰਦਾ ਪੈਂਦਾ ਉੱਥੇ ਹੀ ਨੀਂਦ ਆਉਂਦੀ ਹੈ।
ਹੂੰ। ਜੀ।
ਹੁਣ ਜਿਹੜਾ ਕਬੂਤਰ ਜਿੱਥੇ ਪੈਂਦੇ ਉੱਥੇ ਹੀ ਪੈਂਦੇ ਆ, ਉਹਨਾਂ ਨੂੰ ਉੱਡ ਕੇ ਆਇਆਂ ਨੂੰ ਜਾਲਤ ਛਾਵੇਂ ਛੂਵੇਂ ਰੱਖੋ, ਪਾਣੀ ਪੂਣੀ ਤੇ ਖਿੱਚਣ, ਫਿਰ ਉਹ ਜਿਹਾ ਜਾਨਵਰ ਜੀ ਲਾ ਲੈਂਦਾ।
ਹੂੰ। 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 ਕਿੰਨੇ ਦਿਨਾਂ ਦੀ ਬੰਦੀ ਤੇ ਛੱਡਦੇ ਹੋ ਬਈ?
ਜਿਵੇਂ ਬਾਜੀ ਦੋ ਦਿਨ ਦੀ ਬੰਦੀ ਦੇ।
ਹੂੰ।
ਹਾਂਜੀ।
ਜੇ ਮੰਨ ਕੇ ਵੀ ਆਪਣਾ ਕਬੂਤਰ ਜਦੋਂ ਉੱਡ ਕੇ ਆ ਗਿਆ, ਉੱਡ ਕੇ ਆਏ ਨੂੰ ਬਾਈ ਉਹਦੀ ਖੁਰਾਕ 'ਚ ਤਬਦੀਲੀ ਕਰ ਦਿੰਦੇ ਹੋ ਫਿਰ ਜਿਹਦੀ?
ਹੂੰ। ਹਾਂ ਜੀ, ਪੈਂਦਾ ਫਰਕ, ਜੇ ਗਰਮੀ ਆ ਫਿਰ ਕਰਨਾ ਪੈਂਦਾ ਜੀ, ਫੇਰ ਲੋਟ ਆਉਂਦੀ ਜੀ।
ਹੂੰ। ਠੀਕ ਆ ਬਾਈ।
ਹਾਂ ਜੀ ਹਾਂ।
ਕੀ ਮੰਨ ਕੇ ਵੀ ਅੱਗੇ ਆਪਾਂ ਪਾਉਂਦੇ ਉਹਨੂੰ ਪੰਜ ਬਦਾਮ ਉੱਪਰ ਦੀ ਕਣਕ, ਫਿਰ ਉਹਦੇ ਬਾਈ ਕੀ ਤਬਦੀਲੀ ਕਰਦੇ ਹੋ ਉਹਦੀ ਉੱਡ ਕੇ ਆਏ ਦੀ?
ਹੂੰ। ਥੋੜੇ ਮੋਟੇ ਖੁਰਾਕ ਘਟਾਉਣੀ ਪੈਂਦੀ ਹੈ ਜੀ।
ਹੂੰ।
ਬਸ।
ਖੁਰਾਕ ਘਟਾ ਦਿੰਦੇ ਹੋ, ਕੱਲੇ ਬਦਾਮਾਂ ਤੇ ਤਾਂ ਨਹੀਂ ਕਰਦੇ ਬਾਈ?
ਨਹੀਂ ਨਹੀਂ, ਇਕੱਲੇ ਬਦਾਮਾਂ ਨਾਲ ਉੱਡਦੇ ਨਹੀਂ ਕਬੂਤਰ ਜੀ, ਕਣਕ ਵੀ ਪਾਉਣੀ ਪੈਂਦੀ ਹੈ, ਨਾਲ ਹਿਸਾਬ ਜਿਵੇਂ ਮੌਸਮ ਮੂਹਰੇ ਉਸ ਜਿਹਾ ਫਿਰ ਕਰਨਾ ਪੈਂਦਾ ਜੀ ਕਬੂਤਰ ਨੂੰ।
ਹੂੰ। ਹੂੰ।
ਤੇ ਵੱਧ ਦੇ ਕਰਦੇ ਫਿਰ ਮੁੜ ਕੇ ਗਰਮੀ ਪਏ ਫਿਰ ਉਦੋਂ ਔਖਾ।
ਲਾਸਟ ਗੇੜਿਆਂ ਤੇ ਬਈ ਇੱਕ ਆਪਾਂ ਜਲਾਬ ਲਾ ਦਿੰਦੇ ਆ, ਉਹਦੀ ਵਰਤੋਂ ਕਰਦੇ ਹੋ?
ਪਰ ਪਰ ਨਹੀਂ ਅਸੀਂ ਲਾਇਆ, ਉਦੋਂ ਪਹਿਲਾਂ ਲਾਇਆ ਸੀ, ਉਹਦਾ ਨੁਕਸਾਨ ਨਹੀਂ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ। ਨੁਕਸਾਨ ਕਿਵੇਂ ਹੁੰਦਾ?
ਨੁਕਸਾਨ ਕਬੂਤਰ ਭੁੱਖ ਮੰਨਣ ਲੱਗ ਜਾਂਦੇ ਆ ਬਾਜੀ ਤੇ।
ਹੂੰ।
ਅਸੀਂ ਪਰ ਤਾਂ ਅਸੀਂ ਲਾਇਆ ਨਹੀਂ, ਪਰ ਅਸੀਂ ਕੁਛ ਨਹੀਂ ਲਾਇਆ, ਕੱਲੀ ਲੱਛੀ ਦਿੰਦੇ ਸੀ, ਕਬੂਤਰ ਹੀ ਬਹੁਤ ਚੰਗੇ ਉੱਡਿਆ, ਜਿੰਨੇ ਕਹਿੰਦੇ ਉਨੇ ਵਧੀਆ ਉੱਡਿਆ।
ਹੂੰ।
ਨਾਲੇ ਗਰਮੀ ਬਹੁਤ ਸੀ।
ਕਿਵੇਂ ਲਾਉਣ ਦਾ ਕੀ ਮੰਨ ਕੇ ਵੀ ਤੁਹਾਡਾ ਹਿਸਾਬ ਕਿਤਾਬ ਕੀ ਸੀ ਜਿਹੜਾ ਜਲਾਬ ਆ ਉਹ ਲਾਉਣ ਦਾ?
ਜਿਵੇਂ ਉੱਠ ਕੇ ਇਹਨੂੰ ਹੱਥ ਨਹੀਂ ਲਾਉਂਦੇ ਗੇੜਿਆਂ ਤੋਂ,
ਉੜ ਕੇ ਆਏ ਨੂੰ।
ਜਿਹਨੇ ਅਖੀਰਲੇ ਗੇੜੇ ਆ ਉਦੋਂ ਲਾਉਂਦੇ ਸੀ।
ਹੂੰ।
ਤਰ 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 ਫਲਾ ਜਾਂਦਾ ਜਿਹੜਾ, ਹਾਂ ਡਾਬਰ, ਹਾਂ ਹਾਂ।
ਕਿਹੜੀ ਚੀਜ਼ ਦਾ ਲਾਉਣ ਸੀ ਬਈ? ਤ੍ਰਿਫਲਾ, ਡਾਬਰ ਦਾ ਤ੍ਰਿਫਲਾ। ਉਹਦਾ ਜਲਾਬ ਕਿੰਨਾ ਕੁ ਮੰਨ ਕੇ ਲਾਉਣ ਸੀ ਬਾਈ, ਕੀ ਹਿਸਾਬ ਕਿਤਾਬ ਚ?
ਜਿ- ਜਿਵੇਂ ਕਬੂਤਰ ਨੂੰ ਜਿਵੇਂ ਲਾ ਲਾ ਪੰਜਾਹ ਐਮ ਐਲ ਪਾਣੀ ਪਾ ਲਿਆ, ਥੋੜਾ ਜਿਹਾ ਪਾ ਲਿਆ ਅੱਧੇ ਕੁ- ਅੱਧੀ ਕੁ ਚਮਚੀ, ਵੀਹ ਐਮ ਐਲ ਲਾਦਾ, ਬਾਕੀ ਡੋਲਤਾ, ਪੰਦਰਾਂ ਲਾ ਲਿਆ, ਜਿਵੇਂ ਜਿਹੋ ਜਿਹਾ ਕਬੂਤਰ ਆ ਉਹ ਕਿਸ ਹਿਸਾਬ ਨਾਲ ਲੱਗ ਜਾਂਦਾ ਸੀ ਉਹਦਾ।
ਹੂੰ। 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 ਹੂੰ।
ਉਹਦਾ ਨੁਕਸਾਨ ਹੀ ਸੀ, ਕੋਈ ਫਾਇਦਾ ਤਾਂ ਸਾਨੂੰ ਲੱਗਿਆ ਨਹੀਂ।
ਵੀ ਜਿਹੜਾ ਜ਼ਿਆਦਾ ਕਬੂਤਰ ਹੈਗਾ ਬਾਈ ਉਹ ਭੁੱਖ ਮੰਨਣ ਲੱਗ ਜਾਂਦਾ ਉਹਦੇ ਨਾਲ।
ਬਾਜੀ ਤੇ ਥੋੜਾ ਜਿਹਾ ਜਿੱਤਦਾ ਜਾਂਦਾ ਜ਼ਰੂਰ, ਸਾਡੇ ਤਾਂ ਜਿੱਤਿਆ ਹੋਊਗਾ ਤਾਂ ਯਾਰ ਰਿੰਗ ਜਾਂਦਾ ਕਬੂਤਰ।
ਹੂੰ। ਹੂੰ।
ਜਿਵੇਂ ਬਾਈ ਆਪਾਂ ਨੇ ਵੀ ਮੰਨ ਫਰਜ਼ ਕਰ ਲਓ ਵੀ ਪਰਸੋਂ ਨੂੰ ਕਬੂਤਰ ਛੱਡਣਾ ਬਾਜੀ,
ਹਾਂ,
ਗਰਮੀ ਦੀ ਬਾਜੀ ਆ ਫੁੱਲ, ਤੇ ਅੱਜ ਉਹਨੂੰ ਫਿਰ ਬਦਾਮਾਂ ਨਾਲ ਰਜਾ ਦਿੰਦੇ ਹੋ ਸਵੇਰੇ ਜਾਂ ਸੈਟਿੰਗ ਚ ਕਰਕੇ ਬਦਾਮ ਦਿੰਦੇ ਹੋ ਉਹਨੂੰ?
ਸੈਟਿੰਗ ਦੇ ਕਰਕੇ ਪਾਉਣਾ, ਰਜਾਈ ਦਾ ਲੋਟ ਨਹੀਂ ਆਉਂਦਾ।
ਹੂੰ
ਬਸ ਜਿਹੋ ਜਿਹੀ ਗਰਮੀ ਫਿਰ ਉਸ ਹਿਸਾਬ ਨਾਲ ਕਬੂਤਰ ਕਰ ਲਈਦਾ, ਜਿੰਨੇ ਕੁ ਫਿਰ ਬਦਾਮ ਪਾਉਣੇ ਆ।
ਹੂੰ। ਤੇ ਬਈ ਵਧੀਆ ਬਦਾਮ ਜਿਹੜੇ ਮੰਨ ਕੇ ਚੱਲੋ ਵੀ ਬਦਾਮ ਵੀ ਪਾਉਣੇ ਆ ਜਿਹੜੇ ਆਪਾਂ, ਉਹ ਤੁਸੀਂ ਫਿਰ ਜੋਕ ਕੇ ਪਾਉਣੇ ਹੋ ਬਾਈ ਜਾਂ ਗਿਣ ਕੇ?
ਅਸੀਂ ਤਾਂ ਇੱਕ ਦਿਨ ਭਾਂਡਾ ਲਾ ਲਈਦਾ, ਗੱਟੂ ਵਿੱਚ ਛੱਡ ਦਈਦਾ।
ਹੂੰ ਹੂੰ
ਨਿੱਤ ਕਿਹੜਾ ਗਿਣੀ ਜਾਊ ਤਿੰਨ ਚਾਰ ਸੌ ਬਦਾਮ ਨਿੱਤ ਖਾਂਦਾ। ਭਾਂਡਾ ਫਿਰ ਇੱਕ ਦਿਨ ਗਿਣ ਲਈਦਾ ਵੀ ਛੇ ਸੱਤ ਸੱਤ ਦਾ ਹੁੰਦੇ ਆ, ਉਹਨਾਂ ਨੇ ਬਾਅਦ ਭਾਂਡਾ ਭਿਉਂ ਦੇਣਾ ਉੱਥੇ।
ਹੂੰ। ਉਹਦਾ ਗੱਲ ਹੋ ਗਈ।
ਹੂੰ।
ਜਿਹੜਾ ਆਪਾਂ ਦੇਣ ਜਦੋਂ ਆਪਾਂ ਨੇ ਮੰਨ ਕੇ ਜਦੋਂ ਤੁਸੀਂ ਲਾਲੀ ਬਾਈ ਨੂੰ ਫੋਨ ਲਾ ਲਿਆ ਵੀ ਬਾਈ ਮੈਂ ਬਦਾਮ ਦੇਣੇ ਆ, ਵੀ ਕਬੂਤਰ ਨੂੰ ਤੁਸੀਂ ਪੁੱਛ ਕੇ ਬਾਈ ਨੂੰ ਪੁੱਛ ਕੇ ਸਾਂਭਣਾ, ਫਰਜ਼ ਕਰ ਲਓ ਵੀ ਬਾਈ ਨੇ ਕਹਿਤਾ ਤੈਨੂੰ ਵੀ ਪੰਜ ਬਦਾਮ ਦੇ ਦੇ ਵੀਰੇ ਵੀਰੇ, ਤੇ ਤੁਹਾਡੇ ਲਵੇ ਬਦਾਮ ਜਿਹੜੇ ਉਹ ਛੋਟੇ ਆ, ਜਿਹੜੇ ਬਾਈ ਦੇ ਘਰੇ ਆ ਉਹ ਬਦਾਮ ਵੱਡੇ ਆ।
ਹਾਂ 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 ਹਾਂ। ਫਿਰ ਫਿਰ ਅਸੀਂ ਇਕੱਠੇ ਹੀ ਲਿਆਉਂਦੇ ਆ
ਇਕੱਠੇ ਹੀ ਲਿਆਉਂਦੇ ਨੇ।
ਹੂੰ
ਬਦਾਮ, ਸਾਡੇ ਇੱਕੋ ਜਿਹੇ ਹੁੰਦੇ ਆ।
ਹੂੰ
ਉਹ ਜਿਵੇਂ ਛੋਟਾ ਇੱਕ ਵਧਾ ਦੋ, ਹੁਣ ਕੁੱਤੇ ਦਾ ਬਦਾਮ ਐਡਾ ਕਿਤੇ ਇੰਨੇ ਛੋਟਾ ਹੈਗਾ, ਜਿਵੇਂ ਪੰਜ ਦੇਣੇ ਉੱਥੇ ਛੇ ਦੇ ਦੋ, ਉੱਥੇ ਹੀ ਜਾ ਪੈਂਦਾ ਕੰਮ ਮਾੜਾ ਦਾ ਵਾ।
ਜੀ। ਹੂੰ ਹੂੰ। ਤੇ ਇੱਕ ਬਾਈ ਆਪਣਾ ਕਬੂਤਰ ਘਰੇ ਵੱਧ ਕਈ ਵੱਧ ਖੁਰਾਕ ਖਾਂਦਾ ਹੈਗਾ, ਇੱਕ ਘੱਟ ਖਾਂਦਾ ਹੈਗਾ। ਜਿਹੜੇ ਬਦਾਮ ਆਪਾਂ ਸੰਭਾਲ ਤੇ ਜਿਵੇਂ ਕੱਲ ਨੂੰ ਆਪਾਂ ਛੱਡਣਾ ਹੈਗਾ ਹਨਾ, ਵੀ ਸਵੇਰੇ ਬਦਾਮ ਦਿੰਦੇ ਆ ਉਹਨੂੰ, ਉਹ ਵੀ ਫਿਰ ਟੈਂਪਰੇਚਰ ਦੇ ਹਿਸਾਬ ਨਾਲ ਦਿੰਦੇ ਹੋ ਜਾਂ ਕਬੂਤਰ ਦੇ ਸਰੀਰ ਤੇ ਉਹਦੀ ਖੁਰਾਕ ਦੇਖ ਕੇ ਦਿੰਦੇ ਹੋ?
ਹੂੰ। ਟੈਂਪਰੇਚਰ ਵੀ ਦੇਖਣਾ ਪੈਂਦਾ, ਕਬੂਤਰ ਦੀ ਖੁਰਾਕ ਵੀ ਦੇਖਣੀ ਪੈਂਦੀ ਹੈ, ਦੋਨੇ ਚੀਜ਼ਾਂ ਲਾਉਣੀਆਂ ਪੈਂਦੀਆਂ।
ਹੂੰ
ਇੱਕ ਕਬੂਤਰ ਵੱਧ ਖੁਰਾਕ ਖਾਂਦੇ ਆ, ਵਿੱਚ ਖਾਂਦੇ ਆ ਕਬੂਤਰ ਵੱਧ, ਟੈਂਪਰੇਚਰ ਹਿਸਾਬ ਨਾਲ ਦੇ ਦੀ ਆ, ਉਹੀ ਪੂਰਾ ਸਾਹ ਦੇ ਦੋ, ਉਹੀ ਪੂਰਾ ਵੱਧ ਦੇ ਦੋ,
ਹੂੰ ਹੂੰ ਹੂੰ। ਇੱਕ ਬਾਈ ਐ ਹੋ ਜਾਂਦਾ ਵੀ ਆਪਣਾ ਕਬੂਤਰ ਘਰੇ ਬਾਹਲਾ ਉਡਾਵਾ ਹੁੰਦਾ, ਉਹਨੂੰ ਆਪਾਂ ਆਪਦੀ ਗਲਤੀ ਨਾਲ ਹਰਾ ਲੈਂਦੇ। ਜਿਹੜਾ ਘਰੇ ਵੱਧ ਉਡਾਵਾ ਸਾਂਭ ਵੇਲੇ ਉਹਨੂੰ ਵੱਧ ਬਦਾਮ ਦੇਣੇ ਚਾਹੀਦੇ ਬਾਈ, ਜਾਂ ਉਹ ਘੱਟ ਬਦਾਮਾਂ ਤੇ ਵੀ ਉੱਡ ਜਾਂਦਾ ਗਾ?
ਵੱਧ ਦੇ ਉਡੂ ਉਹਦਾ, ਕਿਉਂ ਕਬੂਤਰ ਜ਼ੋਰ ਲਾਉਂਦਾ, ਭੁੱਖ ਮੰਨ ਜਾਣਾ ਉਹਨੇ, ਤੇ ਭੁੱਖ ਲੱਗੇ ਜਿਹੜਾ ਮਰ ਜਾ ਕਬੂਤਰ ਉਹਨੇ ਬਹਿ ਹੀ ਜਾਣਾ।
ਹੂੰ ਹੂੰ ਹੂੰ
ਵੱਧ ਤੋਂ ਵੱਧ ਦਸ ਪੰਦਰਾਂ ਮਿੰਟ ਉੱਡ ਜੂ ਖਿੱਚ ਕੇ, ਨਹੀਂ ਉਹ ਕਬੂਤਰ ਨੇ ਆਪਦੇ ਆਪ ਆ ਜਾਣਾ ਤਾਂ ਤੋਂ ਛੱਡ ਕੇ ਕਬੂਤਰਾਂ ਨੂੰ।
ਹੂੰ। ਵੀ ਜਿਹੜਾ ਘਰੇ ਕਬੂਤਰ ਵੱਧ ਉਡਾਵਾ ਵਾ ਉਹਨੂੰ ਬਦਾਮ ਆ ਜਿਹੜੇ ਉਹ ਵੀ ਵੱਧ ਦੇਣੇ ਚਾਹੀਦੇ ਆ।
ਹੂੰ। ਸਾਰਾ ਕੁਝ ਇਹਨੂੰ ਵੱਧ ਦੇਣਾ ਪੈਣਾ।
ਹੂੰ
ਹੁਣ ਇੱਕ ਕਬੂਤਰ ਬਹਿੰਦਾ ਦਸ ਵਜੇ ਘਰੇ, ਉਹਦਾ ਉਸੀ ਕਰਾ ਦਿੰਦੀ।
ਹੂੰ ਹੂੰ ਹੂੰ।
ਇੱਕ ਮੈਂ ਤਿੰਨ ਚਾਰ ਵਜੇ, ਉਹਦਾ ਫਰਕ ਤਾਂ ਬਣੀ ਇੱਥੇ ਜ਼ੋਰ ਲਾਉਂਦੇ ਕਬੂਤਰ।
ਇੱਕ ਬਾਈ ਜਿਹੜੇ ਆਪਾਂ ਬਾਹਰੋਂ ਕੈਪਸੂਲ ਆਉਂਦੇ ਹੈਗੇ, ਉਹ ਕਹਿੰਦੇ ਵੀ ਲਾ ਦਿੰਦੇ ਹੈਗੇ, ਉਹ ਚਿੱਟਾ ਕੈਪਸੂਲ ਆ, ਲਾਇਆ ਬਾਈ ਕਦੇ?
ਹੂੰ।
ਨਾ ਬਈ ਆਪਾਂ
ਨਹੀਂ, ਅਸੀਂ ਕੋਈ ਨਹੀਂ ਲਾਇਆ,
ਉਹ ਚੀਜ਼ ਤਾਂ ਨਹੀਂ ਵਰਤਦੇ ਬਾਈ ਕੋਈ ਵੀ?
ਨਹੀਂ,
ਨਹੀਂ ਨਹੀਂ ਅਸੀਂ ਕੁਛ ਨਹੀਂ ਵਰਤਿਆ ਕਿਤੇ, ਇਹ ਸੈਂਪਲ ਜਿਹੀ ਛੱਡਦੇ ਆ ਕਬੂਤਰ,
ਹੂੰ
ਉਹਦਾ ਦਸਰਾਂ ਦਸਰਾਂ ਵਾਲੇ ਨੇ।
ਉਹ ਦੂਸਰਾ ਲਾਉਂਦੇ ਆ ਜੇ।
ਹੂੰ। ਵੀ ਉਹ ਉਹਦੀ ਛੱਡ ਦਿੰਦੇ ਓਕਣੀ। ਜਿਹੜਾ ਘੱਟ ਅੜਾਵਾ ਕਬੂਤਰ ਆ ਬਾਈ ਉਹ ਫਿਰ ਘੱਟ ਬਦਾਮਾਂ ਤੇ।
ਹਾਂ ਹਾਂ, ਉਹਦਾ ਫਿਰ ਘੱਟ ਦੇ ਕਰਨਾ। ਕਬੂਤਰ ਸਾਡੇ ਘੱਟ ਡਾਵੇ ਹੈ ਹੀ ਨਹੀਂ, ਸਾਡੇ ਤਾਂ ਕਬੂਤਰ ਉੱਡਦੇ ਆ ਫੁੱਲ ਹੀ।
ਹੂੰ। ਬਾਈ ਇੱਕ ਜਿਹੜਾ ਵੱਧ ਉਡਾਵਾ ਕਬੂਤਰ ਆ ਘਰੇ ਦਿਨ ਦਾ ਉਡਾਵਾ ਵਾ ਤੇ ਬਾਹਰ ਉਹ ਜਾ ਕੇ ਛੇਤੀ ਬਹਿ ਜਾਂਦਾ ਗਾ, ਉਹ ਬਾਈ ਸਾਂਭ ਚ ਫਰਕ ਪੈ ਜਾਂਦਾ ਉਹਦੇ ਚ ਕੋਈ?
ਹੂੰ ਹੂੰ। ਜਿਵੇਂ ਗੇੜੇ ਗੁੜੇ ਨੂੰ ਵੱਧ ਉੱਡ ਜੇ ਉੱਥੇ ਪੱਥਾ ਪੈਂਦਾ, ਥੋੜਾ ਸਾਂਭਣ ਸੁੰਭਣ ਦੀ ਪਤਾ ਪੈਂਦਾ।
ਹੂੰ
ਨਹੀਂ ਤਾਂ ਕਬੂਤਰ ਉਡੂਗਾ ਹੀ ਉਡੂਗਾ, ਥੋੜਾ ਜਿਹਾ ਵੱਧ ਡਾਵਾ ਉਹ ਥੋੜਾ ਜਿਹਾ ਬਾਹਲਾ ਸਾਂਭਣਾ ਪੈਂਦਾ ਦੇਖ ਕੇ।
ਹੂੰ। ਇੱਕ ਬਾਈ ਜਦੋਂ ਆਪਾਂ ਕਬੂਤਰ ਸਾਂਭਦੇ ਆਂਗੇ, ਸਾਂਭੇ ਹੋਏ ਕਬੂਤਰ ਨੂੰ ਨਾ ਪਾਣੀ ਨਹੀਂ ਰੋਕਦੇ ਕਬੂਤਰ, ਉਹ ਕੀ ਕਾਰਨ ਬਣ ਜਾਂਦਾ ਬਾਈ ਪਾਣੀ ਨਾ ਰੋਕਣ ਦਾ?
ਸੁੱਕੇ ਵੱਧ ਉਡੇ ਹੁੰਦੇ ਆ, ਸੁੱਕੇ ਆਪਾਂ ਪਾਣੀ ਲੇਟ ਹੋ ਜਾਂਦਾ, ਉਹ ਖਿੱਚਦੇ ਆ ਪਾਣੀ, ਰੁਕ ਜਾਂਦਾ, ਸਾਰਾ ਕੁਝ ਰੁਕ ਜਾਂਦਾ।
ਹਾਂ। ਹੂੰ। ਵੀ ਜਦੋਂ ਕਬੂਤਰ ਜਿਹੜਾ ਆਪਾਂ ਸੁੱਕਾ ਘਰੇ ਜ਼ਿਆਦਾ ਉਡਾ ਲੈਂਦੇ ਹੈਗੇ, ਉਹ ਜ਼ਿਆਦਾ ਮੱਚਣ ਕਰਕੇ ਉਹ ਹੋ ਜਾਂਦੀ ਹੈ ਚੀਜ਼।
ਹਾਂ, ਮੱਚ ਜਾਂਦਾ ਵੱਧ ਉਹ। ਹਾਂ ਹਾਂ ਹਾਂ।
ਤੇ ਉਹਦਾ ਬਈ ਮੌਕੇ ਤੇ ਕੋਈ ਹੱਲ ਹੈ? ਜਿਵੇਂ ਆਪਣਾ ਕਬੂਤਰ ਇੱਕ ਆ ਵੀ ਉਹਨੂੰ ਆਪਾਂ ਨੇ ਦਸ ਐਮ ਐਲ ਪਾਣੀ ਦੇਤਾ, ਉਹ ਖਾਲੀ ਹੋ ਗਿਆ, ਦੇਤਾ ਖਾਲੀ ਹੋ ਗਿਆ, ਉਹਦਾ ਕੋਈ ਹੱਲ ਹੈ ਬਾਈ ਵੀ ਰੋਕਣ ਦਾ ਮੌਕੇ ਤੇ?
ਉਹਦਾ ਠੰਡਾ ਪਾਣੀ ਦੇਣਾ ਪੈਂਦਾ,
ਠੰਡਾ ਪਾਣੀ ਦੇ।
ਹਾਂ।
ਠੰਡੇ ਪਾਣੀ ਰੋਕ ਲਾਂਦਾ, ਥੋੜੀ ਮਿਹਨਤ ਕਰਨੀ ਪੈਂਦੀ ਆ।
ਵੀ ਉਹਨੂੰ ਜਿਹੜਾ ਪਾਣੀ ਆ ਉਹ ਠਾਰ ਕੇ ਦੇ ਦਿਓ ਤੇ ਉਹਦੇ ਨਾਲ ਉਹ ਪਾਣੀ ਜਿਹੜਾ
ਹਾਂ ਹਾਂ, ਫੇਰ ਰੋਕਣ ਲੱਗ ਜਾਂਦਾ, ਲੱਗਦਾ ਉਹਦੇ ਘੰਟਾ ਦੋ ਘੰਟੇ ਫੇਰ ਰੋਕਦਾ ਹੌਲੀ ਹੌਲੀ। ਐ ਨਹੀਂ ਹੈਗਾ ਵੀ ਜਿਹਦੀ ਦਿਨ ਸ਼ਾ ਰੋਕ ਲਿਆ।
ਹੂੰ। ਬਈ ਬਦਾਮ ਜਿਵੇਂ ਆਪਾਂ ਸਵੇਰੇ ਕੱਲ ਨੂੰ ਕਬੂਤਰ ਛੱਡਣਾ, ਅੱਜ ਸਵੇਰੇ ਬਦਾਮ ਦੇ ਦਿੱਤੇ, ਖਾਲੀ ਕਿੰਨੇ ਕੁ ਵਜੇ ਤੱਕ ਬਾਈ ਪ੍ਰੋਪਰ ਉਹਨੂੰ ਜਿਹੜਾ ਵੀ ਖਾਲੀ ਹੋ ਜਾਣਾ ਚਾਹੀਦਾ ਕਬੂਤਰ ਨੂੰ?
ਗਿਆਰਾਂ ਕੁ ਵਜੇ ਨੂੰ।
ਗਿਆਰਾਂ ਕੁ ਵਜੇ ਨੂੰ ਕਬੂਤਰ ਜਿਹੜਾ ਵੀ ਖਾਲੀ ਹੋ ਜਾਵੇ।
ਹਾਂ,
ਜਿਹੜੇ ਪਾਣੀ ਆਪਾਂ ਲਾਉਣੇ ਹੈਗੇ ਬਾਈ ਵੀ ਬਦਾਮਾਂ ਦੇ ਉੱਪਰ ਦੀ ਲਾਉਣੇ ਸ਼ੁਰੂ ਕਰ ਦਿੰਦੇ, ਬਦਾਮ ਖਿੱਚਿਆ ਤੋਂ ਬਾਅਦ ਸ਼ੁਰੂ ਕਰਦੇ ਹੱਥ ਨਾਲ ਦੇਣਾ?
ਬਦਾਮਾਂ ਦੇ ਵਿੱਚ ਵੀ ਪਾਣੀ ਦੇਣਾ ਪੈਂਦਾ, ਖਿੱਚ ਲੈਂਦੇ ਕਬੂਤਰ ਸੁੱਕੇ, ਫਿਰ ਕਿੱਥੇ ਖਿੱਚੂਗਾ।
ਹੂੰ ਹੂੰ ਹੂੰ।
ਹਿਸਾਬ ਜਿਹੇ ਜਿਵੇਂ ਦੇਖ ਕੇ ਜੀ ਪਾਣੀ ਦੇਣਾ ਪੈਂਦਾ।
ਕਿੰਨੇ ਐਮ ਕਿੰਨੇ ਐਮ ਐਲ ਪਾਣੀ ਦਿੰਦੇ ਹੋ ਬਈ ਪਹਿਲਾ ਪਾਣੀ?
ਜਿਵੇਂ ਬਦਾਮਾਂ ਦੇ ਉੱਪਰ ਦੀ ਦਸ ਕੁ ਐਮ ਐਲ ਪੰਦਰਾਂ ਕੁ ਦੇ ਦੀਦਾ, ਪਹਿਲਾਂ ਦਸ ਕੁ ਦੇ ਦੀਦਾ, ਤੇ ਜਿਵੇਂ ਖਿੱਚਣ ਲੱਗਾ ਉੱਕਣ ਦੇ
ਹੂੰ ਹੂੰ। ਇੱਕ ਘੰਟੇ 'ਚ ਬਈ ਜਿਹੜਾ ਆਪਣਾ ਇੱਕ ਤਾਂ ਕਬੂਤਰ ਹੁੰਦਾ ਆਪਣਾ, ਜਿਹੜਾ ਕਬੂਤਰ ਖਰਾਬ ਹੋ ਗਿਆ ਉਹਦਾ ਆਪਾਂ ਕਹਿ ਨਹੀਂ ਸਕਦੇ ਕੁਛ। ਜਿਹੜਾ ਤੰਦਰੁਸਤ ਕਬੂਤਰ ਆ, ਸਹੀ ਆ ਕਬੂਤਰ, ਉਹ ਇੱਕ ਘੰਟੇ 'ਚ ਕਿੰਨੇ ਕੁ ਐਮ ਐਲ ਪਾਣੀ ਜਿਹੜਾ ਪ੍ਰੋਪਰ ਸਰੀਰ ਬਣਾਉਣ ਲਈ ਆਪਦਾ ਖਿੱਚਦਾ, ਬਾਡੀ weight ਵੀ ਸਹੀ ਕਰ ਲੈਂਦਾ ਉਹ?
ਦਸ ਪੰਦਰਾਂ ਐਮ ਐਲ ਖਿੱਚ ਲੈਂਦਾ।
ਦਸ ਤੋਂ ਪੰਦਰਾਂ ਐਮ ਐਲ।
ਹਾਂ, ਬੱਚੇ ਜਿਵੇਂ ਕਬੂਤਰ ਆ ਜਿਹੜਾ ਸਹੀ ਆ, ਜਿਹੜਾ ਬਾਹਲਾ ਛੇਤੀ ਕਹੇ ਤਾਂ ਉਹ ਸੈੱਟ ਨਹੀਂ ਹੈਗਾ, ਉਹ ਫਿਰ ਉੱਡਣ ਦਾ ਦਿੱਕਤ ਪਾਊ ਹੀ ਪਾਊ।
ਹੂੰ ਹੂੰ ਹੂੰ। ਠੀਕ ਆ।
ਹਾਂ,
ਤੇ ਉਦੋਂ ਬਾਈ ਜਿਹੜਾ ਪਾਣੀ ਆ ਉਹ ਘੜੇ ਦਾ ਪਾਣੀ ਦਿੰਦੇ ਆ ਫਰਿੱਜ ਦਾ?
ਘੜੇ ਦਾ।
ਨਾ ਜ਼ਿਆਦਾ ਠੰਡਾ ਨਾ ਜ਼ਿਆਦਾ ਗਰਮ।
ਹਾਂ, ਲਿਆ ਘੜਾ ਲਿਆ ਕੇ ਰੱਖ ਲਈਦਾ ਗਰਮੀ ਦਾ, ਥੱਲੇ ਆ ਕੱਕਾ ਰੇਤਾ ਜਿਹਾ ਵਿਛਾ ਉਹਦੇ ਵਿੱਚ ਦੇਈ ਜਾਈਦਾ।
ਹੂੰ ਹੂੰ। ਠੀਕ ਹੈ। ਤੇ ਬਾਈ ਇੱਕ ਆਪਾਂ ਗੱਲ ਕਰਦੇ ਆ ਵੀ ਇੱਕ ਤਾਂ ਕਬੂਤਰ ਏਸੀ 'ਚ ਸਾਂਭ ਦਿੰਦੇ ਆਪਾਂ, ਇੱਕ ਕੂਲਰ ਮੂਹਰੇ ਵੀ ਸਾਂਭ ਦਿੰਦੇ ਆਪਾਂ, ਇੱਕ ਨਾਰਮਲ ਵੀ ਸਾਂਭ ਦਿੰਦੇ ਆ। ਤੁਸੀਂ ਕਿਹਨੂੰ ਸਹੀ ਮੰਨਦੇ ਹੋ ਬਾਈ ਸਾਂਭਣਾ?
ਇਹ ਜਿਹੜਾ ਆਪਾਂ ਕੂਲਰ ਬੋਰੇ ਵੀ ਨਹੀਂ ਲੋਟ ਰਹਿੰਦਾ, ਦੂਜੇ ਸੈਂਪਲ ਪੱਖੇ ਕੋਲੇ ਛੱਤ ਵਾਲੇ ਥੱਲੇ ਉਹ ਵਧੀਆ ਰਹਿੰਦਾ।
ਹੂੰ ਹੂੰ ਹੂੰ।
ਕੂਲਰ ਦੀ ਹਵਾ ਬਹੁਤ ਹੁੰਦੀ ਆ, ਬੱਚ ਕਰਾਉਂਦਾ ਕਬੂਤਰ ਦੀ।
ਜ਼ਿਆਦਾ ਹਵਾ ਜਿਹੜੀ ਵੀ ਸਰੀਰ ਭੰਨ ਹੁੰਦੀ ਆ।
ਨਹੀਂ ਨਹੀਂ, ਜੇ ਵੱਧ ਹਵਾ ਦਾ ਕਾਹੇ ਜੀ ਆਪਾਂ ਨੂੰ ਲੱਗੇ ਆਪਣਾ ਜਿਹਦੀ ਆਪਾਂ ਮੋਟਰਾਂ ਤੇ ਵੱਧ ਤੇਜ਼ ਜਾਵਾਂਗੇ, ਸਰੀਰ ਅੱਧਾ ਰਹਿੰਦਾ, ਕਿੱਥੇ ਹੌਲੀ ਹੌਲੀ ਜਾਣਾ, ਚਾਹੇ ਜਿੰਨੀ ਮਰਜ਼ੀ ਬਾਟ ਕਰ ਲਾ, ਉਹੀ ਕਬੂਤਰ ਦਾ ਕੰਮ।
ਹੂੰ ਹੂੰ ਹੂੰ। ਜਿੱਦਾਂ ਬਈ ਆਪਾਂ ਗੱਲ ਆਪਣਾ ਇੱਕ ਕਬੂਤਰ ਸਾਂਭਿਆ ਹੋਇਆ, ਆਪਾਂ ਉਹਨਾਂ ਨੂੰ ਪਾਣੀ ਦੇਤਾ, ਕਬੂਤਰ ਪਾਣੀ ਜ਼ਿਆਦਾ ਰੋਕਣ ਲੱਗ ਜਾਂਦੇ ਹੈਗੇ ਵੀ ਜ਼ਿਆਦਾ ਟਾਈਮ ਰੋਕ ਲਿਆ। ਆਪਾਂ ਦਿੱਤਾ ਉਹਨੂੰ ਪੰਦਰਾਂ ਐਮ ਐਲ ਪਾਣੀ, ਤੁਸੀਂ ਕਿਹਾ ਵੀ ਘੰਟੇ 'ਚ ਖਿੱਚ ਲੈਂਦਾ ਵਾ, ਆਪਾਂ ਉਹਨੂੰ ਪੰਦਰਾਂ ਐਮ ਐਲ ਪਾਣੀ ਦੇਤਾ ਇੱਕ ਘੰਟੇ ਦਾ, ਆਪਾਂ ਤਿੰਨ ਘੰਟਿਆਂ ਬਾਅਦ ਚੈੱਕ ਕਰਦੇ ਕਬੂਤਰ ਨੂੰ, ਫਿਰ ਵੀ ਪਾਣੀ ਉਨਾ ਹੀ ਰੱਖੀ ਬੈਠਾ ਅੰਦਰ।
ਹਾਂ,
ਉਹਦਾ ਬਾਈ ਕੋਈ ਨੁਕਸਾਨ ਆ ਕਿਤੇ ਨਾ ਕਿਤੇ?
ਵੱਧ ਪਾਣੀ ਦਾ ਵੀ ਨੁਕਸਾਨ ਆ, ਟਾਈਮ ਜੇ ਨਾ ਕਬੂਤਰ ਖਿੱਚੇ
ਹੂੰ। ਜੇ ਨਹੀਂ ਖਿੱਚਦਾ ਬਾਈ ਉਹਦਾ ਹੱਲ?
ਨਾ ਖੁੱਡੇ ਛੱਡ ਦੇਵੇ, ਗੇੜਾ ਗੂੜਾ ਦਵਾ ਦੇ।
ਡਾਲੀਆਂ ਮਰਵਾ ਦੇਵੇ।
ਹਾਂ, ਜਿਵੇਂ ਖੁੱਡੇ ਖੁੱਲੇ ਹੁੰਦੇ ਛੱਡ ਦੇਵੇ, ਬਸ ਉਹ ਖਿੱਚ ਲੈਂਦਾ, ਬੈਠ ਬੁੱਠ ਮਾਰ ਜਾਂਦਾ, ਉਹ ਜਾਨਵਰ ਡਰ ਕੇ ਵੀ ਰੋਕਣ ਲੱਗ ਜਾਂਦੇ ਆ।
ਹੂੰ। ਠੀਕ ਆ।
ਜਿਹੜੇ ਬੰਦੇ ਨਹੀਂ, ਜਿਵੇਂ ਵੱਡੇ ਖੁੱਡੇ ਪੰਜ ਪੰਜ ਚਾਰ ਡਾਲੀਆਂ ਲਵਾ ਦੇ, ਪਾਣੀ ਖਿੱਚ ਲੈਂਦਾ, ਬੈਠ ਮਾਰ ਗਿਆ ਪਾਣੀ ਖਿੱਚ ਗਿਆ।
ਹੂੰ।
ਹੂੰ। ਤੇ ਬਈ ਜਿਹੜਾ ਆਪਾਂ ਦੁਬਾਰਾ ਉਹਨੂੰ ਪਾਣੀ ਲਾਉਣਾ, ਉਹ ਵੀ ਪਲਟਾ ਕੇ ਲਾਉਣਾ ਫਿਰ?
ਹਾਂ, ਪਾਣੀ ਨੇ ਕੱਢ ਦੇਵੇ, ਗਰਮ ਹੋ ਜਾਂਦਾ।
ਉਹਦੇ ਅੰਦਰ ਜਿਹੜਾ ਪਾਣੀ ਹੁੰਦਾ ਵੀ ਉਹ ਗਰਮ ਹੋ ਜਾਂਦਾ।
ਹਾਂ।
ਠੀਕ। ਤੇ ਇੱਕ ਬਾਈ ਆਪਾਂ ਪੈਰਾਂ ਹੇਠੋਂ ਕਬੂਤਰ ਨੂੰ ਜਦੋਂ ਸਾਂਭਿਆ ਹੁੰਦਾ ਕਬੂਤਰ, ਆਪਾਂ ਗਿੱਲਾ ਕਰ ਦਿੰਦੇ ਆਗੇ, ਉਹ ਚੀਜ਼ ਬਾਈ ਕਰਦੇ ਹੋ ਤੁਸੀਂ?
ਉਹ ਤਾਂ ਜਿਵੇਂ ਟੈਂਪਰੇਚਰ ਦੇ ਹਿਸਾਬ ਨਾਲ, ਐਸੇ ਟੈਂਪਰੇਚਰ ਵਧੀਆ ਉਹ ਉਦੋਂ ਕਰਦੀ ਤਾਂ, ਅਸੀਂ ਤਾਂ ਬਾਹਲਾ ਕਰਦੇ ਕੁਰਦੇ ਨਹੀਂ ਹੈਗੇ।
ਹੂੰ ਹੂੰ ਹੂੰ
ਬਾਹਲੇ ਪੈਰਾਂ 'ਚ ਬਾਹਲੇ ਗਿੱਲੇ ਕਰਨਾ ਨਾ ਕਬੂਤਰ, ਪੈਰ ਵੱਢੇ ਜਾਂਦੇ ਆ।
ਹੂੰ
ਗਿੱਲੇ ਹੀ ਰਹਿਣਾ ਹਰ ਵਕਤ।
ਹੂੰ।
ਉਹ ਇਹ ਹੁਣ-
ਉਹਦੇ ਨਾਲ ਪੈਰ ਵੱਢੇ ਜਾਂਦੇ ਆ ਕਬੂਤਰ ਜਿਹੜੇ, ਫਿਰ ਉਹਦਾ ਵੀ ਨੁਕਸਾਨ ਹੀ ਆ।
ਹਾਂ, ਗਿੱਲਾ ਹੀ ਨੁਕਸਾਨ ਹੀ ਆ।
ਜ਼ਿਆਦਾਤਰ ਕਬੂਤਰ ਬਾਈ ਤੰਦਰੁਸਤ ਜਿਹੜਾ ਅਸਲੀ ਆਪਦੇ ਘਰ ਹੀ ਸਾਂਭਦਾ।
ਆਪਦੇ ਘਰੇ ਬੰ- ਕਬੂਤਰ ਸੌਂ ਜਾਂਦਾ, ਵੱਡੀ ਗੱਲ।
ਹੂੰ ਹੂੰ
ਆਪਾਂ ਕਿਸੇ ਨੂੰ ਫੜਾਏ ਆਉਨੇ ਆ, ਸੌਂਦਾ ਨਹੀਂ ਹੈਗਾ, ਮੁੜ ਕੇ ਕਬੂਤਰ ਉੱਡਦਾ ਨਹੀਂ ਹੈਗਾ ਬਾਈ।
ਹੂੰ
ਆਪਦੇ ਘਰੇ ਰਹਿਣਾ ਜਾਨਵਰ ਨੂੰ ਐ ਹੁੰਦਾ ਵੀ ਮੈਂ ਆਪਦੇ ਘਰੇ ਹੀ ਸੌਂ ਗਿਆ।
ਹੂੰ
ਦੂਜੇ ਦੇ ਘਰੇ ਹੁਣ ਜਿਵੇਂ ਮੇਰੇ ਕੁੱਤੇ ਰੱਖੇ ਆ, ਮੇਰੇ ਕਬੂਤਰ ਜੇ ਕਿਸੇ ਨੂੰ ਮੈਂ ਬਾਈ ਨੂੰ ਫੜਾਇਆ ਆ, ਇਹਦੇ ਕੁੱਤੇ ਰੱਖੇ ਤੇ ਸੌਂ ਜਾਣਗੇ।
ਹੂੰ ਹੂੰ ਹੂੰ
ਜਾਨਵਰ ਦੇਖਦੇ ਰਹਿੰਦੇ ਆ। ਜਿਹਦੇ ਹੁਣ ਕਿਤੇ ਕੁੱਤੇ ਰੱਖੇ, ਇਹਦੇ ਮੈਨੂੰ ਦੋ ਤਿੰਨ ਕਬੂਤਰ ਫੜਾ ਗਏ ਸਾਡੇ ਪਿੰਡ ਬੰਦੇ, ਉਹ ਮੇਰੇ ਕੁੱਤਿਆਂ ਨੂੰ ਦੇਖੀ ਜਾਇਆ ਕਰਨ, ਜਾਨਵਰ ਡਰ ਜਾਂਦੇ ਆ।
ਹੂੰ ਹੂੰ
ਹੁਣ ਬਾਈ ਨੇ ਕਬੂਤਰ ਸਾਂਭਿਆ ਕੀ, ਇਹਦੇ ਫੜਾਇਆ ਉਹਦਾ ਹੀ ਆਰਾਮ ਨਾਲ ਸੌਂ ਜਾਂਦੇ ਘਰੇ।
ਹੂੰ।
ਕਿਉਂਕਿ ਇਹਨੇ ਡਾਉਣੇ ਵੀ ਹੁੰਦੇ, ਮੈਂ ਫਿਰ ਘਰੇ ਸਾਂਭਣ ਦੇ ਹੁਣਾ, ਮੈਂ ਬਾਹਰ ਬਾਜੀ ਦੇ।
ਤੇ ਹੂੰ। ਕਿੰਨਾ ਕੁ ਟਾਈਮ ਆ ਬਾਈ ਰੈਸਟ ਆ ਜਿਹੜੀ ਜ਼ਰੂਰੀ ਆ ਕਬੂਤਰ ਨੂੰ?
ਕਿਵੇਂ ਵੀ ਰੈਸਟ?
ਵੀ ਸਾਂਭੇ ਹੋਏ ਕਬੂਤਰ ਨੂੰ ਆਪਾਂ ਹੁਣ ਮੰਨ ਕੇ ਵੀ ਆਪਾਂ ਰਾਤ ਨੂੰ ਵੀ ਕਹਿੰਦੇ ਹੈਗੇ ਵੀ ਜਿਹੜੇ ਅਸਲ ਵਿੱਚ ਖਿਡਾਰੀ, ਜਿਹੜਾ ਬੰਦਾ ਖਿਡਾਰੀ ਆ ਉਹਨੂੰ ਤਾਂ ਸਾਰੀ ਚੀਜ਼ ਦਾ ਪਤਾ ਹੀ ਆ।
ਹੂੰ
ਜਿਵੇਂ ਹੁਣ ਮੇਰੇ ਤੇ ਲਾ ਲਓ, ਨਵਾਂ ਬੰਦਾ ਆ ਮੈਂ, ਮੈਨੂੰ ਇਹ ਚੀਜ਼ ਦਾ ਨਹੀਂ ਪਤਾ, ਮੈਂ ਘੰਟੇ ਘੰਟੇ ਬਾਅਦ ਵੀ ਪਾਣੀ ਦੇਈ ਜਾਣਾ, ਠੀਕ ਹੈ ਜੀ।
ਹੂੰ ਹੂੰ ਹੂੰ।
ਤੇ ਉਹ ਰਾਤ ਨੂੰ ਆਪਾਂ ਸੌਣ ਨਹੀਂ ਦਿੰਦੇ ਕਬੂਤਰ ਨੂੰ।
ਉਹ ਤਾਂ ਜੀ ਜਦੋਂ ਰਾਤ ਨੂੰ ਜਾਨਵਰ ਸੁੱਤੇ ਇਹਨਾਂ ਨੇ ਉੱਡਣੇ ਨਹੀਂ। ਉਹ ਤਾਂ ਆਪਾਂ ਨੂੰ ਪਤਾ ਲੱਗ ਜਾਣਾ ਵੀ ਇਸ ਵੇਲੇ ਇਹਨੇ ਪਾਣੀ ਖਿੱਚਣਾ।
ਹੂੰ ਹੂੰ ਹੂੰ।
ਜਿਹੜਾ ਬੰਦਾ ਸਾਂਭਦਾ ਹੈਗਾ, ਉਦੋਂ ਉਦੋਂ ਕੋਲ ਬੰਦਾ ਉੱਠ ਖੜਦਾ, ਅਲਾਰਮ ਲਾ ਲੈਂਦਾ।
ਰੈਸਟ ਕਿੰਨੀ ਕੁ ਜ਼ਰੂਰੀ ਆ ਬਾਈ ਉਹਨੂੰ ਕਬੂਤਰ ਨੂੰ ਰਾਤ ਨੂੰ?
ਰਾਤ ਨੂੰ ਦੋ ਤਿੰਨ ਕੁ ਬੇਰੀ ਦਾ ਪਾਣੀ ਲਾਉਂਦੇ ਆ, ਫੇਰ ਕਬੂਤਰ
ਹੂੰ ਹੂੰ ਹੂੰ
ਬੁਲਾ ਲਾ।
ਹੂੰ
ਸੌਂ ਜਾਂਦੇ ਆ। ਜਿਹੜੇ ਹੁਣ ਛੇੜੀ ਜਾਵਾਂਗੇ ਬਿੰਦ ਕੁ ਬਾਅਦ, ਉਹ ਕਬੂਤਰ ਸੌਣੇ ਨਹੀਂ।
ਹੂੰ
ਜਿਵੇਂ ਆਪਾਂ ਬਾਰਾਂ ਵਜੇ ਲਾਤਾ ਪਾਣੀ, ਆਪਾਂ ਦੋ ਤਿੰਨ ਵਜੇ ਦੇਖਣਾ ਕਬੂਤਰ।
ਹੂੰ ਹੂੰ।
ਉਦੋਂ
ਤੇ ਇਹ ਕਿ ਆਪਾਂ ਬਣਿਆ ਹੋਇਆ ਪਾਣੀ ਲਾ ਲਿਆ, ਗਿਆਰਾਂ ਵਜੇ ਲਾ ਲਿਆ ਕਹਿ ਸਕਦੇ ਜਾਂ ਬਾਰਾਂ ਵਜੇ ਲਾ ਲਿਆ, ਜਿੰਨੇ ਵਜੇ ਵੀ ਲਾ ਲਿਆ, ਚਲੋ ਪਰਦੇ ਦੀ ਗੱਲ।
ਹਾਂ ਹਾਂ
ਲਾਉਣ ਤੋਂ ਬਾਅਦ ਬਈ ਫੋਕੇ ਪਾਣੀ ਕਿੰਨੇ ਕੁ ਲਾਉਣੇ ਹੋ?
ਫੋਕੇ ਪਾਣੀ ਪੰਜ ਛੇ ਕਿਲੋ
ਬਣੇ ਹੋਏ ਪਾਣੀ ਲਾਉਣ ਤੋਂ ਬਾਅਦ ਪੰਜ ਛੇ ਪਾਣੀ।
ਸਾਰੇ ਛੇ ਕੁ ਪਾਣੀ ਲੱਗਦੇ ਆ।
ਹੂੰ
ਵਿੱਚ ਹੀ ਆਹ ਪਾਣੀ ਪ- ਪਹਿਲਾਂ ਦੋ ਦੋ ਤਿੰਨ ਕੁ ਬਾਅਦ ਲੱਗਦੇ ਆ।
ਹੂੰ
ਜਿਵੇਂ ਬਾਰਾਂ ਵਜੇ ਲਾਤਾ, ਦੋ ਢਾਈ ਵਜੇ ਕਬੂਤਰ ਨੇ ਹੋਣਾ, ਉਸ ਤੋਂ ਬਾਅਦ ਫਿਰ ਉੱਠ ਕੇ ਦੇਖ ਲਓ, ਫੇਰ ਦੇ ਦੋ ਜਾਂ ਨੂੰ ਦਿਨ ਚੜ੍ਹੀ ਜਾਂਦਾ, ਇਹਨੂੰ ਆਪਾਂ ਉੱਠ ਹੀ ਖੜਦੇ ਹਾਂ।
ਹੂੰ ਹੂੰ। ਫਿਰ ਬਾਈ ਜਦੋਂ ਆਪਾਂ ਸਵੇਰੇ ਕਬੂਤਰ ਛੱਡਦੇ ਆ ਬਾਜੀ ਤੇ, ਉਦੋਂ ਪਲਟਾ ਕੇ ਛੱਡਦੇ ਹੋ?
ਹਾਂ, ਪਲਟਾਉਣਾ ਪੈਂਦਾ, ਥੋੜਾ ਮੋਟਾ ਪਾਣੀ ਹੁੰਦਾ ਕਬੂਤਰਾਂ ਦੇ, ਉਹ ਜੇ ਹਿਸਾਬ ਨਾਲ ਘਰੋਂ ਦੇ ਕੇ ਲੈ ਜੀਦਾ।
ਹੂੰ, ਜੇ ਬਣਿਆ ਹੋਇਆ ਪਾਣੀ ਹੋਵੇ ਬਾਈ ਕਬੂਤਰ ਦੇ ਅੰਦਰ ਸਵੇਰੇ?
ਹੁੰਦੇ ਹੀ ਨਹੀਂ ਹੈਗਾ ਕਿਤੇ, ਉਹ ਪਲਟਾਉਣਾ ਪਊਗਾ ਹੀ, ਉਹ ਤਾਂ ਪੱਕਾ ਹੀ। ਵਿੱਚ
ਹੂੰ, ਜਿਹੜੇ ਬੰਦੇ ਬਾਈ ਸਵੇਰੇ ਲਾਉਂਦੇ ਆਗੇ ਪਾਣੀ, ਉਹਨਾਂ ਤਾਂ ਹੁੰਦਾ ਆ।
ਉਹਦਾ ਜਿਵੇਂ ਲੇਟ ਲਾਉਂਦੇ ਆ, ਜਿਵੇਂ ਹੁਣ ਲਾਤਾ ਆਪਾਂ ਟਾਈਮ ਨਾਲ, ਉਹ ਤਾਂ ਖਿੱਚ ਜਾਣਾ।
ਹੂੰ ਹੂੰ
ਜਿਹਨਾਂ ਦੋ ਵਜੇ ਤੋਂ ਬਾਅਦ ਲਾਇਆ, ਉਹ ਤਾਂ ਹੋਊਗਾ ਹੀ ਹੋਊਗਾ।
ਹੂੰ ਹੂੰ
ਉਹਦਾ ਪ- ਵਿੱਚ ਲਾਉਂਦੇ ਆ ਬੰਦੇ, ਦੋ ਵਜੇ ਵੀ ਲਾਉਂਦਾ ਕੋਈ, ਜਿਵੇਂ ਜਿਹਦਾ ਲੋਟ ਆ।
ਹੂੰ।
ਸਾਡੇ ਦਾ ਹੁੰਦਾ ਨਹੀਂ, ਸਾਡੇ ਦਾ ਦੂਜਾ ਦੂਜੇ ਸਿੰਪਲ ਪਾਣੀ ਨਿਕਲਦਾ।
ਹੂੰ।
ਜਿਹੜਾ ਦੋ ਵਜੇ ਤੋਂ ਬਾਅਦ ਹੈ ਉਹਦਾ ਹੈਗਾ ਹੀ ਹੈਗਾ। ਆਪਾਂ ਪੰਜ ਵਜੇ ਛੇ ਵਜੇ ਦਾ ਬਾਈ ਜਾ ਵੜਦੇ, ਤਿੰਨ ਚਾਰ ਘੰਟੇ ਤਾਂ ਰਹਿੰਦੀ ਹੈ ਪਾਣੀ।
ਹੂੰ। ਇੱਕ ਬਾਈ ਹੋਰ ਜਿਹੜਾ ਆਪਾਂ ਬਣਿਆ ਹੋਇਆ, ਇੱਕ ਤਾਂ ਬਣੇ ਹੋਏ ਪਾਣੀ ਤੇ ਬਾਈ ਭਸਮਾਂ ਤੇ ਵੀ ਉੱਡ ਜਾਂਦਾ ਕਬੂਤਰ।
ਉਹ ਨਹੀਂ ਦਿੱਤੀਆਂ ਬਾਈ ਕਦੇ।
ਅਸੀਂ ਤਾਂ ਯਾਰ ਕਿਤੇ ਦਿੱਤੇ ਨੀ ਤੈਨੂੰ ਹੀ ਕੋਈ ਕਹੀ, ਅਸੀਂ ਤਾਂ ਆਹ ਪਾਣੀ ਦਿੰਦੇ ਆ, ਆਲੂ ਬੁਖਾਰਾ ਦਿੰਦੇ ਆ,
ਹੂੰ।
ਅਸੀਂ ਨੀ ਭਸਮਾਂ ਲਾਈਆਂ।
ਹੂੰ।
ਅਸੀਂ ਨਹੀਂ ਲਾਈ। ਭੱਜ ਜਾਣਗੇ, ਭੱਜ ਵਾਲੇ ਭੱਜ ਜਾਂਦੇ ਆ।
ਹੂੰ।
ਜੇ ਫਰਕ ਤਾਂ ਪੈਂਦਾ ਕਬੂਤਰ ਨੂੰ, ਆਹੀ ਪਾਣੀ ਦੇ ਕੇ ਛੱਡਦੇ ਵੀ ਯਾਰ ਕਬੂਤਰ ਬਹਿੰਦੇ, ਜਿਹੜੇ ਵਧੀਆ ਕਬੂਤਰ ਆ ਉਹ ਕਿੱਥੇ ਬਹਿੰਦੇ ਆ।
ਬਈ ਆਲੂ ਬੁਖਾਰੇ ਨਾਲ ਫਿਰ ਬਣਿਆ ਹੋਇਆ ਪਾਣੀ ਵੀ ਲਾਉਂਦੇ ਹੋ?
ਹਾਂ ਲੱਗਦਾ।
ਦੋਨੋਂ ਚੀਜ਼ਾਂ ਲਾ ਕੇ?
ਹਾਂ, ਆਲੂ ਬੁਖਾਰਾ ਅੱਡ ਲੱਗਦਾ, ਬਣਿਆ ਹੋਇਆ ਅੱਡ ਲੱਗਦਾ।
ਹੂੰ। ਹੂੰ। ਜਿਹੜਾ ਵੀਰੇ ਆਲੂ ਬੁਖਾਰਾ, ਇਹਦਾ ਆਲੂ ਬੁਖਾਰਾ ਪਹਿਲੀ ਗੱਲ ਤਾਂ ਇਹ ਵੀ ਬਹੁਤ ਲੋਕਾਂ ਤੱਕ ਇਹੀ ਨਹੀਂ ਪਤਾ ਵੀ ਲੱਗਦਾ ਕਿਹੜਾ ਆ, ਵਿੱਚੇ ਕਈਆਂ ਬਰਾਊਨ ਲੱਗਦਾ, ਵਿੱਚੇ ਕਾਲਾ ਲੱਗਦਾ। ਤੁਸੀਂ ਕਿਹੜੇ ਦੀ ਜ਼ਿਆਦਾ ਵਰਤੋਂ ਕਰਦੇ ਹੋ ਬਾਈ?
ਅਸੀਂ ਤਾਂ ਕਾਲਾ ਹੀ ਆ, ਬਾਹਰੋਂ ਆਇਆ ਹੋਇਆ, ਉਹੀ ਲਾਉਣੇ ਆ।
ਹੂੰ। ਹੂੰ।
ਇਹ ਰੱਖਣਾ ਪੈਂਦਾ, ਐ ਨਹੀਂ ਹੈਗਾ ਵੀ ਆਪਾਂ ਹੁਣੀ ਲਾ ਕੇ ਹੁਣੀ ਲਾ ਲਿਆ। ਹੁਣ ਸਾਡੇ ਕੋਲੇ ਸਾ- ਸਾਲ ਹੋ ਗਿਆ ਉਹ ਬਈ, ਸਾਲ ਹੋ ਗਿਆ ਲਿਆਂਦੇ ਨੂੰ,
ਹੂੰ। ਹੂੰ।
ਦੋ ਤਿੰਨ ਸਾਲ ਰੱਖਣਾ ਪੈਂਦਾ।
ਦੋ ਤਿੰਨ ਸਾਲ ਰੱਖਣਾ ਵਾ ਫੇਰ ਲੱਗਦਾ ਜੀ। ਹੁਣ ਵਿੱਚ ਬੰਦੇ ਨਵੇਂ ਹੀ ਲਿਆ ਕੇ ਲਾਈ ਜਾਂਦੇ, ਉਹ ਉਹ ਵੀ ਨੁਕਸਾਨ ਆ।
ਹੂੰ। ਹੂੰ। ਜਦੋਂ ਬਾਈ ਆਪਾਂ ਕਬੂਤਰ ਨੂੰ ਆਲੂ ਬੁਖਾਰਾ ਲਾਉਣਾ, ਉਹ ਜਿਹੜਾ ਆਲੂ ਬੁਖਾਰਾ ਲਾਉਣਾ ਬਾਈ, ਉਹ ਨਾਰਮਲ ਪਾਣੀ 'ਚ ਲਾਉਣੇ ਕਿ ਠਾਰ ਕੇ?
ਜਿਵੇਂ ਉਹ ਠ- ਠਾਰਨਾ ਪੈਂਦਾ।
ਹੂੰ।
ਜਿਵੇਂ ਹਾਂ, ਜਿਵੇਂ ਆਪਾਂ ਕੌਲਾ ਫਰਿੱਜ ਤੋਂ ਕੱਢ ਲਓ, ਮਲ ਮਲ ਦੇ ਕੱਪੜੇ ਨਿਚੋੜ ਕੇ ਫਿਰ ਲੱਗ ਗਿਆ, ਉਹ ਠਾਰ ਕੇ ਲਾ ਲਾ।
ਜਿਹੜਾ ਆਲੂ ਬੁਖਾਰਾ ਠਾਰ ਕੇ ਲਾਉਣੇ। ਹੂੰ। ਹੂੰ।
ਉਹ ਵੀ
ਕਿੰਨੇ ਕੁ ਐਮ ਐਲ ਲਾਉਂਦੇ ਹੋ ਬਈ ਕਬੂਤਰ ਨੂੰ?
ਪੰਦਰਾਂ ਸੋਲਾਂ ਨੰਬਰ ਲਾਉਂਦੇ ਆ, ਹੂੰ, ਵਾਧੂ ਆ।
ਪੰਦਰਾਂ ਸੋਲਾਂ ਐਮ ਐਲ। ਹੂੰ। ਇਹਦਾ ਬਈ ਕੰਮ ਕੀ ਹੁੰਦਾ ਅਸਲੀ ਆਲੂ ਬੁਖਾਰੇ ਦਾ?
ਰਹਿਜ ਪੜਦਾ ਉਹ।
ਰਹਿ ਰਹਿਸ਼ ਪੱਟ ਦਿੰਦਾ ਇਹ।
ਜਿਹੜੀ ਅੰਦਰ ਰਹਿਸ ਹੁੰਦੀ ਹੈ ਵੀ ਕਬੂਤਰ ਦੀ, ਸਾਫ਼ ਕਰ ਦਿੰਦਾ ਇਹ ਬਈ।
ਹਾਂ,
ਮੰਨ ਇਹ ਤਾਂ ਫਿਰ ਪੂਰੀ ਵੀ ਲੋ ਵਾਲੀ ਬਾਜੀ ਨੂੰ ਲੱਗਦਾ ਜਾਂ ਨਾਰਮਲ ਟੈਂਪਰੇਚਰ 'ਚ ਵੀ ਲੱਗ ਜਾਂਦਾ ਬਾਈ?
ਲਾ ਦਿੰਦੇ ਊਂ ਵੱਧ ਲੋ।
ਜਦੋਂ ਮੌਕਾ ਤੈਨੂੰ ਦਿਖੇ ਉਦੋਂ ਲਾ ਦੇ।
ਹਾਂ, ਜਿਵੇਂ ਇੱਕ ਮੌਸਮ ਆ ਉਹ ਹਿਸਾਬ ਨਾਲ ਲੱਗਦਾ।
ਹੂੰ। ਮੌਸਮ ਦੇ ਹਿਸਾਬ ਨਾਲ।
ਜਿਵੇਂ ਲੋਟ ਦਾ ਲੱਗਦੀ ਲੱਗਦਾ ਪੱਕਾ ਹੀ, ਜਿਵੇਂ ਨਹੀਂ ਹੈਗਾ ਮੌਸਮ ਲੋਟ ਆ ਤਾਂ ਜਾਂ- ਜਾਂ ਪਾਣੀ ਬਿਨਾਂ ਦੂਜਾ ਵੀ ਲੈਂਦੇ, ਉੱਕਣੀ ਛੱਡਦੇ।
ਹੂੰ।
ਇੱਕ ਹੀ ਆਪਾਂ ਗੂੰਦ ਵਾਲਾ ਕਬੂਤਰ ਛੱਡਿਆ, ਆਪਣਾ ਇੱਕ ਕਬੂਤਰ ਫਰਿੱਜ ਇੱਥੇ ਆ, ਇੱਕ ਕਬੂਤਰ ਦੇ ਬਦਾ- ਆਹ ਦਾਣੇ ਸੀ, ਮੈਂ ਤਿੰਨ ਕੁ ਵਜੇ ਉੱਠਿਆ, ਮੈਂ ਕਿਹਾ ਚੱਲ ਇਹਨੂੰ ਵੀ ਯਾਰ ਛੱਡ ਦਿੰਦੇ ਆ।
ਹੂੰ। ਹੂੰ। ਜੀ। ਜੀ।
ਮੈਂ ਪੰਦਰਾਂ ਸੌ ਹੀ ਆ, ਉਹਦੇ ਤੜਕੇ ਤਿੰਨ ਵਜੇ ਇੰਨੇ ਦਾਣੇ ਸੀ, ਮੈਂ ਛੱਡਣਾ ਹੋਵੇ ਮੈਂ ਉੱਲ-
ਹੂੰ। ਜਿਵੇਂ ਸਵੇਰੇ ਬਾਜੀ ਛੱਡਣਾ, ਰਾਤ ਨੂੰ?
ਦਾ- ਜਿਵੇਂ ਅੱਜ ਸਵੇਰੇ ਤਿੰਨ ਆ, ਸਵੇਰ ਦੇ ਤਿੰਨ ਆ, ਮੈਂ ਉੱਠਿਆ, ਮੈਂ ਕਿਹਾ ਚੱਲ ਇਹਨੂੰ ਵੀ ਛੱਡ ਦੇਣਾ, ਜੋੜਾ ਵਰਤਾਇਆ ਜਾਊ।
ਜੀ। ਜੀ।
ਇੰਨੇ ਦਾਣੇ ਸੀ, ਮੈਂ ਦੇ ਕੇ ਦਸ ਪੰਦਰਾਂ ਐਮ ਐਲ ਪਾਣੀ ਪੈ ਗਿਆ।
ਹੂੰ।
ਜਦੋਂ ਮੈਂ ਉੱਠਿਆ ਸਾਢੇ ਪੰਜ ਕੁ ਵਜੇ ਉੱਠਿਆ, ਥੋੜੇ ਜਿਹੇ ਸੀ, ਮੈਂ ਉਹ ਤੋਂ ਬਾਅਦ ਖੁੱਡੇ ਛੱਡਤਾ, ਖਿੱਚ ਕੇ ਉਹ ਤੋਂ ਬਾਅਦ ਛੱਡਤਾ, ਲੈ ਬਾਈ ਜਿੱਤ ਗਿਆ, ਛਤਰੀ ਤੇ ਆਇਆ।
ਹੂੰ। ਹੂੰ। ਇੱਥੇ ਬਾਈ ਫਿਰ ਕੀ ਮੰਨਦੇ ਹੋ ਤੁਸੀਂ ਵੀ ਨਸਲੀ ਅਸਲੀ ਜ਼ਰੂਰੀ ਆ?
ਮੇਨ ਬਾਈ ਨਸਲ ਆ, ਨਸਲ ਨੇ ਜ਼ੋਰ ਲਾਉਣੇ ਆ।
ਹੂੰ।
ਆਪਾਂ ਘਰੇ ਕਿਹੜਾ ਆਲੂ ਬੁਖਾਰਾ ਦੇ ਕੇ ਛੱਡਦੇ ਆ, ਚਾਰ ਪੰਜ ਵਜੇ ਤੱਕ ਤਾਂ ਊਈਂ ਕਬੂਤਰ ਉੱਡਦੇ ਆ, ਤਿੰਨ ਚਾਰ ਵਜੇ ਤੱਕ ਪੱਕੇ।
ਹੂੰ। ਹੂੰ।
ਹੁਣ ਜੇ ਬਾਹਰ ਜਾ ਕੇ ਬੰਦਾ ਘੰਟਾ ਨਹੀਂ ਕਬੂਤਰ ਵੱਧ ਉਡੂ, ਵਿੱਚ ਕਬੂਤਰ ਆਪ ਹੀ ਖਰਾ ਲੈਂਦੇ ਆ, ਸੌਣ ਨਹੀਂ ਦਿੰਦੇ ਉਹਨੂੰ, ਘੜੀਸੀ ਪੈਂਦੇ ਰਾਤ ਨੂੰ।
ਹੂੰ। ਹੂੰ। ਹੂੰ।
ਇੱਕ ਜਦੋਂ ਬਈ ਆਪਾਂ ਕਹਿੰਦੇ ਵੀ ਪਾਣੀ ਆ, ਕਿਸੇ ਨੇ ਆਪਾਂ ਨੂੰ ਲਾ ਲਓ ਪਾਣੀ ਲਿਖਾਤਾ, ਜਿਹੜੀ ਆਪਾਂ ਜਦੋਂ ਪਾਣੀ ਕੁੱਟਦੇ ਆ ਉਹਦਾ ਅਸਲੀ ਜਾਂ ਨਕਲੀ ਹੋਣ ਦਾ ਵੀ ਬਾਹਲੇ ਬੰਦੇ ਵੀ ਚੀਜ਼ਾਂ ਹੀ ਮਾੜੀਆਂ ਲਿਆ ਕੇ ਕੁੱਟ ਲੈਂਦੇ ਆ।
ਹਾਂ
ਬਾਈ ਤੁਹਾਨੇ ਮੈਨੂੰ ਦੱਸਤਾ ਵੀ ਆਹ ਪਾਣੀ ਆਪਾਂ ਲਿਖਾ ਲਿਆ, ਤੇ ਉਹ ਅਸਲੀ ਬਾਈ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ?
ਹੂੰ।
ਮੰਨ ਕੇ ਚੱਲੋ ਵੀ ਪਾਣੀ ਦਾ ਜਿਹੜਾ ਚੰਗਾ ਸਮਾਨ ਆ ਜਿਹੜਾ ਆਪਾਂ ਨੂੰ ਕਿੱਥੋਂ ਮਿਲਦਾ ਉਹ?
ਅਸੀਂ ਤਾਂ ਜਗਰਾਵਾਂ ਤੋਂ ਹੀ ਲਿਆਉਂਦੇ ਆ।
ਹੂੰ।
ਉੱਥੇ ਵਧੀਆ, ਇੱਥੇ ਤਾਂ ਠੱਗ ਨੇ, ਪੁਰਾਣਾ ਪਾਣੀ ਦੇਈ ਜਾਂਦੇ ਆ ਨਾ, ਇਹਨਾਂ ਨੂੰ ਪਤਾ।
ਹੂੰ। ਹੂੰ।
ਸਾਡੇ ਦੋ ਤਿੰਨ ਦੁਕਾਨਾਂ ਨੇ ਜਮਾ ਲੋਕਾਂ ਦੀ ਧੌੜੀ ਲਾਉਂਦੇ ਠੋਕ ਕੇ,
ਕਹਿੰਦੇ ਨੇ ਚਾਲੀ ਸਾਲ
ਹੂੰ।
ਉਹੀ ਚਾਲੀ ਸਾਲ।
ਪੁਰਾਣਾ ਮਾਲ ਉਹ ਚਾਲੀ ਸਾਲ ਚਾਲੀ ਸਾਲ ਦੁਕਾਨ ਕਰੀ ਨੂੰ ਹੋਈ ਉਹਨਾਂ ਨੂੰ।
ਮੈਂ ਗਿਆ ਉੱਥੇ ਆਲੂ ਬੁਖਾਰਾ ਲੈਣ ਰਾਏਕੋਟ, ਮੈਨੂੰ ਕਹਿੰਦੇ ਵੀਹ ਸਾਲ ਦਾ। ਮੈਂ ਕਿਹਾ ਤੁਹਾਨੂੰ ਦੁਕਾਨ ਪਾਈ ਨੂੰ ਕਿੰਨਾ ਟਾਈਮ ਹੋਇਆ? ਆਹ ਕੰਮ ਕਦੋਂ?
ਹੂੰ।
ਕਹਿੰਦੇ ਤਿੰਨ ਸਾਲ। ਮੈਂ ਸਤਾਰਾਂ ਸਾਲ ਦਾ, ਤੁਹਾਨੂੰ ਕਿੱਥੋਂ ਪਤਾ ਲੱਗ ਗਿਆ? ਕਹਿੰਦਾ ਚੁੱਪ ਕਰ, ਕਬੂਤਰਾਂ ਦਾ ਲਈ ਜਾਂਦੇ ਆ। ਮੈਂ ਕਿਹਾ ਐਂ ਕਿਉਂ ਧੌੜੀ ਲਾਉਂਦੇ ਯਾਰ, ਦੱਸੋ ਅਗਲੇ ਨੂੰ।
ਹਾਂ।
ਹੁਣ ਆਪਾਂ ਕੰਮ ਕਰਦੇ ਹਾਂ ਤਿੰਨ ਸਾਲ, ਆਪਾਂ ਕਹੇ ਵੀਹ ਸਾਲ ਦੇ ਕਰਦੇ ਹਾਂ, ਉਹਦਾ ਨੁਕਸਾਨ ਹੀ
ਹੂੰ। ਬਿਲਕੁਲ ਜੀ ਬਿਲਕੁਲ। ਵੀਰੇ ਫਿਰ ਕਦੇ ਵੀ ਬਣਿਆ ਬਣਾਇਆ ਤੁਸੀਂ ਪਾਊਡਰ ਲੈ ਕੇ ਆਉਂਦੇ ਹੋ ਜਾਂ ਘਰੇ ਲਿਆ ਕੇ ਆਪਦੇ ਹੱਥੀਂ ਸੁਕਾ ਕੇ ਕੁੱਟਦੇ ਹੋ ਸਮਾਨ? ਜਿਵੇਂ ਆਪਾਂ ਆਪ ਆਪਾਂ ਗੱਲ ਕਰਦੇ ਹਾਂ ਵੀ ਵੀ ਗੁਲਾਬ ਦੇ ਪੱਤੇ ਕਹਿ ਸਕਦੇ ਹਾਂ ਆਪਾਂ ਜਾਂ ਪੁਦੀਨੇ ਦੇ ਪੱਤੇ ਪਾਣੀ 'ਚ ਪੈਂਦੇ ਆ, ਵੀ ਜਿਹੜੇ ਗੁਲਾਬ ਦੇ ਵੀ ਉਹ ਪੱਤੇ ਘਰੇ ਸੁਕਾ ਕੇ ਸਾਹਮਣੇ ਜਾਂ ਧੁੱਪੇ ਸੁਕਾ ਕੇ ਬਾਈ?
ਆਪ ਕੁੱਟਦੇ ਆ। ਉਹ ਸੁਕਾ ਲੈਣੇ, ਜਿਵੇਂ ਹੁਣ ਸੁਕਾ ਲਾਂਗੇ।
ਹੂੰ।
ਵਧੀਆ ਵਧੀਆ ਚੀਜ਼ਾਂ ਜਿਹੜੇ ਪਤਾ ਵੀ ਆਪਣੇ ਇੱਥੋਂ ਮ- ਮਿਲ ਜਾਂਦੀਆਂ ਨੇ, ਉਹ ਸੁਕਾ ਕੇ ਬਾਕੀ ਉੱਥੋਂ ਲਈ ਜਾਂ ਜਗਰਾਵਾਂ ਤੋਂ।
ਜੀ ਜੀ ਜੀ। ਹੂੰ।
ਜਿਹੜਾ ਆਪਾਂ ਨੂੰ ਪਤਾ ਵੀ ਇੱਥੋਂ ਆਪਣੇ ਆਹ ਚੀਜ਼ਾਂ ਮਿਲਦੀਆਂ ਨੇ, ਉਹ ਹੌਲੀ ਹੌਲੀ ਸੁਕਾਈ ਜਾਈ।
ਹੂੰ। ਠੀਕ ਆ ਬਾਈ।
ਹਾਂ।
ਵੀ ਸੁਕਾ ਕੇ ਆਪਦੇ ਹੱਥੀਂ ਤਿਆਰ ਕਰ ਬਾਈ। ਫਿਰ ਕੁੱਟਦੇ ਹੋ ਕੁੰਡੀ ਨਾਲ ਜਾਂ ਮਿਕਸੀ 'ਚ ਪਾਊਡਰ ਬਣਾ ਲੈਂਦੇ ਉਹਦਾ?
ਨਾ ਨਾ ਕੁੰਡੀ ਨਾ ਕੁੱਟਦਾ, ਦੋ- ਦੋ ਤਿੰਨ ਘੰਟੇ ਲੱਗਦੇ ਆ।
ਮਾਮ ਦੇ ਨਾਲ ਵੀਰੇ। ਹੂੰ।
ਪਾਣੀ ਕਿਤੇ ਉਹੀ ਕੋ ਟਾਈਮ ਮੈਕਸੀ ਵਾਲਾ ਪਾਣੀ ਉਹਦਾ ਜੇ ਜਿਹੜੀ ਤਾਕਤ ਵਾਲੀ ਚੀਜ਼ ਮੱਚ ਜਾਂਦੀ ਆ,
ਬਾਈ ਮਿਕਸੀ ਦਾ ਨੁਕਸਾਨ ਆ ਕੋਈ? ਗਰਮ ਹੋ ਜਾਂਦਾ ਉਹਦੇ ਵਿੱਚ।
ਉਹ ਤਾਂ ਹੋਣੀ ਹੋਣੀ ਜਿਹੜੀ ਚੀਜ਼ ਆ ਮੱਚ ਜਾਣੀ ਆ।
ਹੂੰ।
ਕਿਤੇ ਕੁੰਡੀ ਨਾਲ ਹੌਲੀ ਹੌਲੀ ਕੁੱਟੀ ਜਾਓ ਬੈਠੇ, ਦੋ ਤਿੰਨ ਬੰਦੇ ਨਾਲ ਗੱਲਾਂ ਮਾਰੀ ਜਾਂਦੇ ਆ।
ਹੂੰ। ਜਿਹੜੀ ਅਸਲ ਆ ਵੀ ਕੁੰਡੀ ਦੇ ਵਿੱਚ ਹੀ ਕੁੱਟਣਾ ਚਾਹੀਦਾ ਪਾਣੀ।
ਜੇ
ਵੀ ਇਹ ਬਈ ਆਪਾਂ ਗੱਲ ਕਰਦੇ ਵੀ ਪਾਣੀ ਦੇ ਵਿੱਚ ਕੀ ਕੀ ਪਾਉਣਾ ਚਾਹੀਦਾ, ਇਹ ਤਾਂ ਚਲੋ ਸਾਰੇ ਸੋਨੂੰ ਕੋਈ ਲਾਈਫ ਦਾ ਤਜਰਬਾ ਹੋਵੇ ਕੋਈ ਵੀ ਜਿਹੜੀ ਚੀਜ਼ ਨਹੀਂ ਪਾਉਣੀ ਚਾਹੀਦੀ ਆਪਣੇ ਨਵੇਂ ਬੰਦੇ, ਮੰਨ ਕੇ ਚਲੋ ਵੀ ਇਹ ਤਾਂ ਹੁਣ ਪੜਦੇ ਦੀ ਗੱਲ ਆ, ਆਪਾਂ ਤੁਹਾਨੂੰ ਪੁੱਛੀ ਵੀ ਤੁਸੀਂ ਆਹ ਦੱਸੋ ਕੀ ਪਾਉਂਦੇ ਹੋ ਕੀ ਨਹੀਂ ਪਾਉਂਦੇ ਹੋ, ਇਹ ਤਾਂ ਕੋਈ ਵੀ ਨਹੀਂ ਦੱਸਦਾ ਵੀ, ਪਰ ਐ ਵੀ ਕੋਈ ਚੀਜ਼ ਇਹੋ ਜਿਹੀ ਜਿਹੜੀ ਕਿਸੇ ਨਵੇਂ ਬੰਦੇ ਦਾ ਫਾਇਦਾ ਹੋ ਜਾਵੇ ਵੀ ਨਾ ਪਾਵੇ, ਕੋਈ ਇਹੋ ਜਿਹੀ ਚੀਜ਼ ਵੀ ਨਹੀਂ ਪਾਉਣੀ ਚਾਹੀਦੀ ਜਿਹਦਾ ਤੁਹਾਨੂੰ ਕਿਤੇ ਨਾ ਕਿਤੇ ਨੁਕਸਾਨ ਦਿਸਿਆ ਹੋਵੇ, ਕੋਈ ਇੱਕ ਚੀਜ਼।
ਹਮ। ਦੱਸੀ ਬਾਈ।
ਉਹ ਤਾਂ ਆਪਦੇ ਪਾਣੀ ਤੇ ਡਿਪੈਂਡ ਆ ਯਾਰ, ਜਿਹਦਾ ਪਾਣੀ ਆ ਉਹਨੂੰ ਪਤਾ ਵੀ ਕੀ ਪਾਉਣਾ, ਹੁਣ ਆਪਾਂ ਨੂੰ ਕੀ ਪਤਾ।
ਬਈ ਐਂ ਕੋਈ ਵੀ ਚੀਜ਼ ਤੁਹਾਡੇ ਆਪਦੇ ਪ੍ਰੈਕਟੀਕਲ ਹੋਵੇ ਵੀ ਕੋਈ ਕਿਸੇ ਚੀਜ਼ ਦਾ ਤੁਹਾਨੂੰ ਲੱਗਿਆ ਹੋਵੇ ਵੀ ਹਾਂ ਇਹ ਚੀਜ਼ ਦਾ ਕਿਤੇ ਨਾ ਕਿਤੇ ਪਾਣੀ ਦੇ ਵਿੱਚ ਨੁਕਸਾਨ ਆ।
ਵਿੱਚ ਮਗਜ ਪਾ ਲੈਂਦੇ ਆ ਚਾਰੇ, ਉਹ ਗਲਤ ਹੈ।
ਠੀਕ ਆ ਨਾ, ਚਾਰੋਂ ਮਗਜ ਬਈ?
ਚਾਰੇ ਮਗਜ ਨਹੀਂ ਪਾਉਣੇ ਚਾਹੀਦੇ ਪਾਣੀ 'ਚ।
ਠੀਕ ਆ।
ਹੂੰ।
ਵੀ ਉਹਨਾਂ ਦਾ ਨੁਕਸਾਨ ਆ।
ਹੂੰ।
ਉਹਨਾਂ ਦਾ ਬਈ ਨੁਕਸਾਨ ਕੁਛ ਹੈ ਵੀ ਕੀ ਨੁਕਸਾਨ ਉਹਨਾਂ ਨਾਲ ਕਬੂਤਰ ਦੇ ਉੱਤੇ?
ਪਾਣੀ ਵੀ ਖਰਾਬ ਹੀ ਹੋ ਜਾਂਦਾ ਜੇ ਜਾਲਾ ਛੇਤੀ ਪੈ ਜਾਂਦਾ ਪਾਣੀ।
ਹਾਂ। ਹੂੰ।
ਹੂੰ।
ਜਦੋਂ ਆਪਾਂ ਪਾਣੀ ਬਣਾਉਣੇ ਜਿਹੜੇ ਚਾਰੋਂ ਮਗਜ ਆ ਉਹ ਨਹੀਂ ਪਾਉਣੇ ਚਾਹੀਦੇ ਪਾਣੀ ਦੇ ਵਿੱਚ।
ਉਹ ਨਹੀਂ ਪਾਉਣਾ।
ਮਤਲਬ ਵੀ
ਸਾਡੇ ਸੀਗੇ ਪਾਣੀ 'ਚ ਅਸੀਂ ਕੱਢਤੇ।
ਹੂੰ। ਤੁਹਾਡੇ ਪਾਣੀ ਪਹਿਲਾਂ ਵੀ ਕੁੱਟਦੇ ਸੀ ਨਾਲ ਹੀ ਫਿਰ?
ਹਾਂ, ਸਾਰਾ ਕੁਝ ਹੀ ਕੀਤਾ ਯਾਰ,
ਹੂੰ।
ਸਾਰਾ ਕੁਝ ਹੀ ਕੀਤਾ।
ਹੂੰ।
ਇਹ ਵੀ ਚਲੋ ਵੱਡੀ ਗੱਲ ਹੈ, ਕਿਸੇ ਨੂੰ ਕਿਸੇ ਨਵੇਂ ਬੰਦੇ ਦਾ ਫਾਇਦਾ ਹੋ ਜਾਂਦਾ, ਜਿਵੇਂ ਉਹਨੂੰ ਕੋਈ ਦੱਸ ਦਿੰਦਾ ਫੋਨ ਤੇ ਵੀ ਆਹ ਚੀਜ਼ ਕੁੱਟ ਲਾ, ਬਾਹਰ ਬੈਠੇ ਆ ਬੰਦੇ ਦੱਸੀ ਜਾਂਦੇ ਆ ਹਨਾ ਵੀ ਐਂ ਕਰ ਲਾ ਓਏ, ਉਹ ਚੀਜ਼ ਦੱਸਦਾ ਵੀ ਭਾਈ ਚਾਰੋਂ ਮਗਜ ਆਪਾਂ ਨੂੰ ਇਹ ਚੀਜ਼ ਦਾ ਜੀ ਚਲੋ ਪਤਾ ਲੱਗ ਗਿਆ ਵੀ ਇਹ ਨਾਲ ਪਾਣੀ ਖਰਾਬ ਹੋ ਜਾਂਦਾ ਚਾਰੋਂ ਮਗਜ, ਕੋਈ ਨਵਾਂ ਬੰਦਾ ਆ ਸਹੀ ਰਾਹ ਪੈ ਜੂ ਚਲੋ ਹਨਾ ਜੀ।
ਇਹ ਤਾਂ
ਤੇ ਹੋਰ ਬਾਈ ਫਿਰ ਆਹ ਸੀਜ਼ਨ ਦੀਆਂ ਮੰਨ ਕੇ ਚੱਲੋ ਵੀ ਕਿਹੜੀ ਸਭ ਤੋਂ ਤਕੜੀ ਬਾਜੀ ਕਿਹੜੀ ਹੈ ਤੁਹਾਡੇ ਦਿਮਾਗ ਵਿੱਚ ਜਿਹੜੀ ਤੁਹਾਨੂੰ ਵੀ ਜਿੱਤੀ ਹੋਵੇ?
ਆਪਾਂ ਕੀ ਬਾਜੀਆਂ ਤਾਂ ਬਹੁਤ ਜਿੱਤੀਆਂ ਨੇ।
ਹੂੰ ਹੂੰ
ਆਪਣਾ ਰਾਜਗੜ੍ਹ ਕਬੂਤਰ ਬਹੁਤ ਉੱਡਿਆ ਇੱਥੇ ਰਾਜਗੜ੍ਹ।
ਰਾਜਗੜ੍ਹ ਬਾਈ।
ਹਾਂ, ਉਧਰ ਨਮੋਲ ਚੱਲਦੀ ਸੀ ਜੀਪ ਵਾਲੀ, ਉੱਥੇ ਬਾਈ ਦੋ ਕਬੂਤਰ ਫਿਰਦੇ ਸੀ,
ਹੂੰ ਹੂੰ
ਹਾਂ
ਦੋ ਫਿਰਦੇ ਸੀ। ਇੱਧਰ ਆਪਣਾ ਰਾਜਗੜ੍ਹ ਕੱਲਾ ਫਿਰਦਾ ਸੀ।
ਹੂੰ
ਆਪਣੇ ਏਰੀਏ ਤੋਂ ਉਧਰ ਤਿੰਨ ਵਜੇ ਬਾਜੀਆਂ ਨਿਬੜ ਗਈਆਂ ਸੀ।
ਹੂੰ
ਆਪਾਂ ਸਵਾ ਚਾਰ ਵਜੇ ਛੱਤੀ ਦੇ ਬਾਗ ਲਿਆਂਦਾ ਕਬੂਤਰ, ਢਾਂਗੀ ਦਾ ਘੰਟਾ ਉੱਡ ਜਾਂਦਾ ਉਹ।
ਹੂੰ ਹੂੰ
ਆਪਣੇ ਤਿੰਨ ਵਜੇ ਰੂਮੀ ਬਾਜੀ ਸੀ, ਤਿੰਨ ਵਜੇ ਬਿੰਜਲ ਦੇ ਟਰੈਕਟਰ ਜਿੱਤ ਗਏ।
ਹੂੰ ਹੂੰ
ਆਪਣੀ ਇੱਥੇ ਹੋ ਹੋ ਤਾਂ ਗਈ ਤਿੰਨ ਚਾਰ ਕਬੂਤਰਾਂ ਤੋਂ, ਚਲੋ ਬੰਦੇ ਬਾਹਲੇ ਖੜੇ ਪੈ ਗਏ।
ਹੂੰ
ਆਪਣੇ ਕਬੂਤਰਾਂ ਕਿਸੇ ਮੇਲ ਨਹੀਂ ਸੀ ਹੈਗਾ, ਉਹ ਤਾਂ ਲਿਟੇ ਪਏ ਸੀ ਕਬੂਤਰ ਜਿੱਤ ਕੇ, ਆਪਣਾ ਗੁੜਕਦਾ ਸੀ।
ਹੂੰ ਹੂੰ ਹੂੰ
ਚਲੋ ਕਰਨੀ ਪੈ ਗਈ, ਵਿੱਚ ਬੰਦੇ ਹਟਦੇ ਨਹੀਂ, ਫੋਨ ਬਾਹਲੇ ਲਾਉਣ ਲੱਗ ਜਾਂਦੇ ਆ।
ਹੂੰ
ਚਲੋ ਚੱਲ ਮੰਨਣਾ ਵੀ ਪੈਂਦਾ ਬੰਦੇ ਦਾ।
ਹੂੰ ਚਲੋ ਐਂ ਆਪਾਂ ਬਾਜੀਆਂ ਨਾਲ ਨਾਲ ਬਾਈ ਦੇ ਕਬੂਤਰਾਂ ਦੇ ਜਿਹੜੇ ਉਹ ਵੀ ਦਿਖਾਉਂਦੇ ਆ ਜਿੱਤੇ ਹੋਏ ਜਾਂ ਵੱਡੇ ਜੋੜੇ, ਠੀਕ ਨੀ ਜੀ?
ਬਹੁਤ। ਹੂੰ।